ਪੰਜਾਹ ਪਰਸੈਂਟ ਟੈਰਿਫ ਲੱਗਣ ਤੋਂ ਬਾਅਦ ਕੁਝ ਹੱਦ ਤੱਕ ਉਹਨੂੰ ਕੰਪਨਸੇਟ ਕਰ ਪਾਏਗਾ E U India F T A.
India ਦਾ ਕਿਸਾਨ ਇਹ ਕਹਿ ਰਿਹਾ ਕਿ ਇਸ ਦੇ ਨਾਲ ਸਾਡੇ ਉੱਪਰ ਨੁਕਸਾਨ ਹੋਏਗਾ, ਬਰਬਾਦ ਹੋ ਜਾਵਾਂਗੇ ਅਸੀਂ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ?
ਕਿ ਬਈ ਇੰਡੀਆ ਦੇ ਵਿੱਚ ਜਿਹੜੇ ਕਿਸਾਨ ਨੇ, ਉਹ ਮਾਰਜਨਲ ਤੇ ਸਮਾਲ ਫਾਰਮਰਸ ਨੇ, ਇਹ ਉਹਨਾਂ ਦੀ ਰੋਜ਼ੀ ਰੋਟੀ ਹੈ। ਜੇ ਅਸੀਂ ਆਪਣਾ ਐਗਰੀਕਲਚਰ ਦਾ ਬਾਜ਼ਾਰ ਖੋਲ੍ਹ ਦੇਵਾਂਗੇ ਤੇ ਸਸਤਾ ਇੰਪੋਰਟ ਜੇ ਇੰਡੀਆ ਦੇ ਵਿੱਚ ਆਇਆ, ਤੇ ਉਹ ਜਿਹੜੇ ਕਿਸਾਨ ਹੈ, ਉਹਨਾਂ ਦੀ ਫਸਲ ਅਨਕੰਪੀਟੀਟਿਵ ਹੋ ਜਾਏਗੀ, ਉਹ ਤਾਂ ਭੁੱਖੇ ਮਾਰੇ ਜਾਣਗੇ, ਉਹ ਫਿਰ ਕੀ ਕਰਨਗੇ? ਤੇ ਜਿਹੜਾ ਸਾਡਾ ਨੁਕਸਾਨ ਹੋਇਆ ਸੀ ਜਾਂ ਜਿਹਦੇ ਕਰਕੇ ਸਾਡਾ ਐਕਸਪੋਰਟਸ ਦਾ ਗਰੋਥ ਗਿਰ ਗਿਆ ਸੀ, ਉਹ ਮੈਨੂੰ ਉਮੀਦ ਹੈ ਆਉਣ ਵਾਲੇ ਸਮੇਂ 'ਚ ਹੌਲੀ ਹੌਲੀ ਫਿਰ ਪਿਕ ਕਰ ਜਾਏਗਾ।
ਜੇਕਰ ਰੂਸ ਤੋਂ ਭਾਰਤ ਤੇਲ ਨਹੀਂ ਖਰੀਦਦਾ, ਇਸ ਦਾ ਕੋਈ ਇੰਪੈਕਟ ਪਏਗਾ?
ਤੇਲ ਦੇ ਬਹੁਤ ਹੋਰ ਬੜੇ ਗ੍ਰਾਹਕ ਨੇ ਤੇ ਇੰਡੀਆ ਨਹੀਂ ਵੀ ਖਰੀਦਦਾ ਤੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਹਿਲਾਂ ਵੀ ਇੰਡੀਆ ਨਹੀਂ ਖਰੀਦਦਾ ਸੀ। ਜਿਹੜਾ ਤੇਲ ਅਸੀਂ ਰਸ਼ੀਆ ਤੋਂ ਖਰੀਦ ਰਹੇ ਸੀ, ਉਹ ਇੰਟਰਨੈਸ਼ਨਲ ਪ੍ਰਾਈਸਸ ਤੋਂ ਥੱਲੇ ਸੀਗਾ। ਹੁਣ ਜਿਹੜਾ ਅਸੀਂ ਸੋਰਸ ਕਰਾਂਗੇ, ਰਸ਼ੀਆ ਦਾ ਆਇਲ ਛੱਡ ਕੇ ਜਿਹੜਾ ਦੂਸਰਾ ਆਇਲ ਸੋਰਸ ਕਰਾਂਗੇ, ਉਹ ਸਾਨੂੰ ਸ਼ਾਇਦ ਜਿਹੜਾ ਇੰਟਰਨੈਸ਼ਨਲ ਪ੍ਰਾਈਸ ਤੇ ਮਿਲੇਗਾ, ਤਾਂ ਉਹਦੇ ਕਰਕੇ ਹੋ ਸਕਦਾ ਹੈ ਸਾਡਾ ਆਇਲ ਇੰਪੋਰਟ ਜਿਹੜਾ ਹੈ ਉਹ ਥੋੜ੍ਹਾ ਐਕਸਪੈਂਸਿਵ ਹੋ ਜਾਏਗਾ।
ਤੁਸੀਂ ਦੱਸਿਆ ਕਿ ਜਦੋਂ ਟੈਰਿਫ ਲੱਗੇ, ਇਹਨਾਂ ਛੇ ਸੱਤ ਮਹੀਨਿਆਂ ਦੇ ਵਿੱਚ ਨੁਕਸਾਨ ਹੋਇਆ ਜਿਹੜਾ ਅਸੀਂ ਬਾਹਰ ਐਕਸਪੋਰਟ ਕਰ ਰਹੇ ਸੀ।
ਸਕਦਾ ਸੋ ਦਾ ਬਿਹਤਰ ਤਰੀਕਾ ਇਹ ਹੈ ਕਿ ਵੇਟ ਕਰੋ, ਸਬਰ ਰੱਖੋ। ਮੈਨੂੰ ਇਹ ਲੱਗਦਾ ਹੈ, ਜਿੱਦਾਂ ਪਿਊਸ਼ ਗੋਇਲ ਨੇ ਵੀ ਕਿਹਾ ਹੈ ਕਿ we have not compromised on agricultural products.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute, ਮੈਂ ਹਾਂ ਵਰੁਣ ਭੱਟ। ਇੰਡੀਆ ਤੇ ਯੂਐਸ ਦੀ ਟ੍ਰੇਡ ਡੀਲ ਹੋਈ ਹੈ। ਇਸ ਡੀਲ ਤੋਂ ਬਾਅਦ ਦੇਸ਼ ਦੇ ਵਿੱਚ ਕਾਂਗਰਸ ਸਣੇ ਤਮਾਮ ਪਾਰਟੀਆਂ ਵਿਰੋਧ ਕਰਨ ਲੱਗ ਪਈਆਂ ਨੇ ਭਾਜਪਾ ਦਾ ਕਿ ਇਸ ਡੀਲ ਦੇ ਨਾਲ ਦੇਸ਼ ਨੂੰ ਆਰਥਿਕ ਨੁਕਸਾਨ ਹੋਵੇਗਾ। ਪਰ ਗੱਲਬਾਤ ਕਰਾਂਗੇ, ਸਾਡੇ ਨਾਲ ਗੱਲਬਾਤ ਕਰਨ ਦੇ ਲਈ Economist professor S K Sinha ji ਮੌਜੂਦ ਨੇ। ਸਿਨਹਾ ਸਾਹਿਬ, ਪਹਿਲਾ ਸਵਾਲ ਇਹ ਹੈ ਕਿ ਜੋ ਇਹ U S India trade deal ਹੋਈ ਹੈ, ਯੂਰਪ ਨਾਲ ਡੀਲ ਤੋਂ ਬਾਅਦ ਇਸ ਡੀਲ ਦੇ ਨਾਲ ਇੰਡੀਆ ਨੂੰ ਕਿੰਨਾ ਕੁ ਫਾਇਦਾ ਮਿਲੇਗਾ, ਕਿਉਂਕਿ ਟਰੰਪ ਟੈਰਿਫ ਪੰਜਾਹ ਪਰਸੈਂਟ ਤੋਂ ਹੁਣ ਅਠਾਰਾਂ ਪਰਸੈਂਟ ਤੇ ਆ ਗਿਆ।
ਦੇਖੋ, ਈਯੂ ਦੇ ਨਾਲ ਜਿਹੜਾ ਐਫ ਟੀ ਏ ਹੋਇਆ ਹੈ, ਉਹ ਆਪਣੇ ਆਪ 'ਚ ਇੱਕ ਇਤਿਹਾਸਿਕ ਕਦਮ ਸੀਗਾ। ਉਹਦੇ ਕਰਕੇ ਜਿਹੜਾ ਅਸੀਂ ਅਨੁਮਾਨ ਲਾ ਰਹੇ ਸੀ ਕਿ ਬਹੁਤਾ ਜਿਹੜਾ ਸਾਨੂੰ ਨੁਕਸਾਨ ਹੋਇਆ ਹੈ ਪੰਜਾਹ ਪਰਸੈਂਟ ਟੈਰਿਫ ਲੱਗਣ ਤੋਂ ਬਾਅਦ, ਕੁਝ ਹੱਦ ਤੱਕ ਉਹਨੂੰ ਕੰਪਨਸੇਟ ਕਰ ਪਾਏਗਾ ਈਯੂ India F T A. ਪਰ ਉਸ ਤੋਂ ਬਾਅਦ ਹੁਣ ਜਦੋਂ ਇਹ ਆਪਣਾ Indo U S trade deal ਵੀ ਕਨਕਲੂਡ ਹੋ ਗਿਆ ਔਰ ਸਾਨੂੰ ਹੁਣ ਇਹ ਪਤਾ ਲੱਗਿਆ ਕਿ ਵੀ ਜਿਹੜਾ ਟੈਰਿਫ ਹੈ ਉਹ ਉਹ ਪੰਜਾਹ ਪਰਸੈਂਟ ਤੋਂ ਘੱਟ ਕੇ ਅਠਾਰਾਂ ਪਰਸੈਂਟ ਹੋ ਜਾਏਗਾ, ਤੇ ਜ਼ਾਹਿਰ ਸੀ ਗੱਲ ਹੈ ਕਿ ਪੰਜਾਹ ਪਰਸੈਂਟ ਲੱਗਣ ਤੋਂ ਬਾਅਦ ਜਿਸ ਕਿਸਮ ਦਾ ਝਟਕਾ ਭਾਰਤੀ ਐਕਸਪੋਰਟਸ ਨੂੰ ਲੱਗਿਆ ਸੀ, ਉਹ ਕਾਫੀ ਹੱਦ ਤੱਕ ਘਟ ਜਾਏਗਾ, ਫॉर the simple reason ਕਿ ਜਿਹੜੇ ਸਾਡੇ ਕੰਪੀਟਿੰਗ ਕੰਟਰੀਜ਼ ਹੈ, ਜਿਹੜੇ ਸਮਾਨ ਯੂ ਐਸ ਨੂੰ ਭੇਜਦੇ ਹੈ, ਐਂਡ ਉਹ ਜਿਹੜਾ ਸਮਾਨ ਭੇਜਦੇ, ਅਸੀਂ ਵੀ ਉਹੋ ਜਿਹਾ ਹੀ ਸਮਾਨ ਉੱਥੇ ਭੇਜਦੇ ਹਾਂ, ਭਾਵੇਂ ਉਹ ਬੰਗਲਾਦੇਸ਼ ਹੋਣ, ਸ਼੍ਰੀਲੰਕਨ ਹੋ ਜਾਂ ਈਸਟ ਏਸ਼ੀਅਨ ਕੰਟਰੀਜ਼ ਹੋਣ, ਥਾਈਲੈਂਡ ਹੋ, ਇੰਡੋਨੇਸ਼ੀਆ ਹੋ, ਵੀਅਤਨਾਮ, ਉਹਨਾਂ ਦਾ ਉਹਨਾਂ ਦੇ ਉੱਤੇ ਜਿਹੜਾ ਟਰੰਪ ਦਾ ਟੈਰਿਫ ਹੈ ਉਹ ਭਾਰਤ ਦੇ ਅਠਾਰਾਂ ਪਰਸੈਂਟ ਤੋਂ ਥੋੜ੍ਹਾ ਜ਼ਿਆਦਾ ਹੀ ਹੈ, ਜਾਂ ਉੱਨੀ ਪਰਸੈਂਟ ਹੈ ਜਾਂ ਵੀਹ ਪਰਸੈਂਟ ਹੈ। ਤੋ ਇਸ ਕਰਕੇ ਇੰਡੀਅਨ ਗੁੱਡਸ ਜਿਹੜੇ ਕਿ ਅਨਕੰਪੀਟੀਟਿਵ ਹੋ ਗਏ ਸੀ Europe you mark U S market ਦੇ ਵਿੱਚ, ਹੁਣ ਉਹ ਇੱਕ ਵਾਰੀ ਫਿਰ ਕੰਪੀਟੀਟਿਵ ਹੋ ਜਾਣਗੇ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਸੀ ਜਾਂ ਜਿਹਦੇ ਕਰਕੇ ਸਾਡਾ ਐਕਸਪੋਰਟਸ ਦਾ ਗਰੋਥ ਗਿਰ ਗਿਆ ਸੀ, ਉਹ ਮੈਨੂੰ ਉਮੀਦ ਹੈ ਆਉਣ ਵਾਲੇ ਸਮੇਂ 'ਚ ਹੌਲੀ ਹੌਲੀ ਫਿਰ ਪਿਕ ਕਰ ਜਾਏਗਾ।
Punjab ਦੀ ਗੱਲ ਕਰੀਏ, ਅਗਰੇਰੀਅਨ ਸੈਕਟਰ ਹੈ, Punjab ਦਾ ਕਿਸਾਨ, ਦੇਸ਼ ਦਾ ਕਿਸਾਨ ਚਿੰਤਾ ਜਤਾ ਰਿਹਾ ਜੋ ਡੋਨਲਡ ਟਰੰਪ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਪਰ ਇਸ ਡੀਲ ਤੋਂ ਬਾਅਦ ਲਿਖਿਆ ਕਿ ਐਗਰੀਕਲਚਰ ਸੈਕਟਰ ਜਾਂ ਹੋਰ ਤਮਾਮ ਸੈਕਟਰਾਂ ਦਾ ਉਹਨਾਂ ਨੇ ਸਪੈਸੀਫਿਕ ਲਿਖਿਆ ਕਿ ਇਹਨਾਂ ਸੈਕਟਰਾਂ ਦੇ ਨਾਲ ਡੀਲ ਹੋਈ ਹੈਗੀ ਹੈ। ਤਾਂ ਇੰਡੀਆ ਦਾ ਕਿਸਾਨ ਇਹ ਕਹਿ ਰਿਹਾ ਕਿ ਇਸ ਦੇ ਨਾਲ ਸਾਡੇ ਉੱਪਰ ਨੁਕਸਾਨ ਹੋਏਗਾ, ਬਰਬਾਦ ਹੋ ਜਾਵਾਂਗੇ ਅਸੀਂ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ?
ਇੱਥੇ ਮੈਂ ਇਹ ਕਹਾਂਗਾ ਕਿ ਹਜੇ ਵੀ ਜਿਹੜਾ ਡੀਲ ਹੋਇਆ ਹੈ ਉਹਦੇ ਡਿਟੇਲਸ ਜਿਹੜੇ ਹੈਗੇ ਨਾ, ਉਹ ਪਬਲਿਕ ਡੋਮੇਨ 'ਚ ਅਵੇਲੇਬਲ ਨਹੀਂ ਹੈ। ਕਹਿਣ ਦਾ ਮਤਲਬ ਇਹ ਹੈ ਕਿ ਟੈਰਿਫ ਡਿਊਟੀ ਪੰਜਾਹ ਪਰਸੈਂਟ ਤੋਂ ਘੱਟ ਕੇ ਅਠਾਰਾਂ ਪਰਸੈਂਟ ਹੋ ਗਈ ਹੈ on most of the goods and goods ਜਿਹੜਾ ਕਿ ਇੰਡੀਆ ਐਕਸਪੋਰਟ ਕਰਦਾ, ਇਹ ਗੱਲ ਤੇ ਸਹੀ ਹੈ। ਪਰੰਤੂ ਜਿਹੜਾ ਕੰਸੈਸ਼ਨ ਇੰਡੀਆ ਨੇ ਇਸ ਡੀਲ ਵਾਸਤੇ ਦਿੱਤਾ ਹੈ, ਯਾਨੀ ਕਿ ਕਿਆ ਇੰਡੀਆ ਜਿਹੜੀ ਚੀਜ਼ਾਂ ਨੂੰ ਇੰਪੋਰਟ ਕਰੇਗਾ ਯੂ ਐਸ ਏ ਤੋਂ, ਔਰ ਇਹ ਕਿਹਾ ਜਾ ਰਿਹਾ ਕਿ ਮੋਸਟ ਆਫ the goods ਜਿਹੜਾ ਇੰਡੀਆ ਇੰਪੋਰਟ ਕਰੇਗਾ ਉਹਦੇ ਤੇ ਇੰਪੋਰਟ ਡਿਊਟੀ ਤਕਰੀਬਨ ਜ਼ੀਰੋ ਪਰਸੈਂਟ ਦੇ ਨੇੜੇ ਤੇੜੇ ਹੋਏਗੀ, ਤੇ ਇਸ ਕਰਕੇ ਕਿਆ ਐਗਰੀਕਲਚਰਲ ਕਮੋਡਿਟੀਜ਼ ਦੇ ਵਿੱਚ ਵੀ ਕੋਈ ਡੀਲ ਹੋਈ ਹੈ? ਕਿਉਂਕਿ ਇੰਨੇ ਦਿਨਾਂ ਤੋਂ ਜਿਹੜੀ ਡੀਲ ਸਾਡੀ ਯੂ ਐਸ ਦੇ ਨਾਲ ਅਟਕੀ ਪਈ ਸੀ, ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਮੁੱਦਾ ਸੀ ਉਹ ਇਹੀ ਸੀਗਾ ਕਿ ਇੰਡੀਆ ਆਪਣਾ ਐਗਰੀਕਲਚਰਲ ਸੈਕਟਰ ਜਿਹੜਾ ਹੈ ਉਹ ਓਪਨ ਨਹੀਂ ਕਰਨਾ ਚਾਹੁੰਦਾ ਸੀ ਯੂ ਐਸ ਕਮੋਡਿਟੀਜ਼ ਐਕਸਪੋਰਟ ਵਾਸਤੇ ਜਾਂ ਯੂ ਐਸ ਐਗਰੀਕਲਚਰਲ ਪ੍ਰੋਡਿਊਸ ਦੇ ਵਾਸਤੇ ਓਪਨ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਇੰਡੀਆ ਇਹ ਕਹਿੰਦਾ ਸੀ ਕਿ ਬਈ ਇੰਡੀਆ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਮਾਰਜਨਲ ਤੇ ਸਮਾਲ ਫਾਰਮਰਸ ਨੇ, ਇਹ ਉਹਨਾਂ ਦੀ ਰੋਜ਼ੀ ਰੋਟੀ ਹੈ। ਜੇ ਅਸੀਂ ਆਪਣਾ ਐਗਰੀਕਲਚਰ ਦਾ ਬਾਜ਼ਾਰ ਖੋਲ੍ਹ ਦੇਵਾਂਗੇ ਤੇ ਸਸਤਾ ਇੰਪੋਰਟ ਜੇ ਇੰਡੀਆ ਦੇ ਵਿੱਚ ਆਇਆ ਤੇ ਉਹ ਜਿਹੜੇ ਕਿਸਾਨ ਹੈ ਉਹਨਾਂ ਦੀ ਫਸਲ ਅਨਕੰਪੀਟੀਟਿਵ ਹੋ ਜਾਏਗੀ, ਉਹ ਤਾਂ ਭੁੱਖੇ ਮਾਰੇ ਜਾਣਗੇ, ਉਹ ਫਿਰ ਕੀ ਕਰਨਗੇ? ਇਸ ਕਰਕੇ ਇੰਡੀਆ ਦੇ ਵਿੱਚ ਉਹ ਫੂਡ ਸਿਕਿਉਰਿਟੀ ਦਾ ਮਸਲਾ ਹੈ, ਇੰਡੀਆ ਦੇ ਵਿੱਚ ਉਹ ਸਰਵਾਈਵਲ ਆਫ ਸਮਾਲ ਫਾਰਮਰ ਦਾ ਮਸਲਾ ਹੈ, ਜਿਹਦੇ ਕਰਕੇ ਇੰਡੀਆ ਹਮੇਸ਼ਾ ਤੋਂ ਇਸ ਚੀਜ਼ ਨੂੰ ਅਪੋਜ਼ ਕਰਦਾ ਹੈ। ਇਹ ਯੂ ਐਸ ਡੀਲ ਤੋਂ ਪਹਿਲਾਂ ਵੀ ਗਲੋਬਲ ਫੋਰਮ ਜਿਹੜਾ ਸੀ ਡਬਲਿਊ ਟੀ ਓ, ਉੱਥੇ ਵੀ ਇੰਡੀਆ ਹਮੇਸ਼ਾ ਅਪੋਜ਼ ਕਰਦਾ ਰਿਹਾ ਹੈ ਕਿ ਭਈ ਅਸੀਂ ਆਪਣਾ ਐਗਰੀਕਲਚਰਲ ਸੈਕਟਰ ਨਹੀਂ ਓਪਨ ਕਰ ਸਕਦੇ।
ਉੱਥੇ ਵੀ
ਇਸ ਕਰਕੇ ਔਰ ਲਗਾਤਾਰ ਇੰਡੀਆ ਦਾ ਇਹੀ ਸਟੈਂਡ ਰਿਹਾ ਹੈ। ਇਸ ਕਰਕੇ ਹੁਣ ਜਦੋਂ ਇਹ ਗੱਲ ਆਈ ਕਿ ਐਗਰੀਕਲਚਰਲ ਸੈਕਟਰ ਦੇ ਵਿੱਚ ਵੀ ਡੀਲ ਹੋਈ ਹੈ ਤੇ ਨੈਚੁਰਲ ਹੈ ਕਿ ਇੰਡੀਆ ਦੇ ਵਿੱਚ ਇੱਕ ਕਿਸਮ ਦੀ ਜੋ ਹੈ ਘਬਰਾਹਟ ਹੋਏਗੀ ਜਾਂ ਇੰਡੀਅਨ ਫਾਰਮਰਸ ਨੂੰ ਲੱਗੇਗਾ ਕਿ ਵੀ ਜੇ ਡੀਲ ਹੋਈ ਹੈ ਤੇ ਐਗਰੀਕਲਚਰ ਵਿੱਚ ਕੀ ਡੀਲ ਹੋਈ ਹੈ, ਉਹ ਡੀਲ ਜਿਹੜੀ ਹੈ ਉਹ ਸਾਡੇ ਖਿਲਾਫ ਹੈ, ਕੀ ਹੈ। ਤੇ ਜਦ ਪਰ ਹਜੇ ਤੱਕ ਉਸ ਚੀਜ਼ ਦਾ ਪੂਰਾ ਲੇਖਾ ਬਿਉਰਾ ਸਾਨੂੰ ਪਤਾ ਹੈ ਨਹੀਂ। ਇਸ ਕਰਕੇ ਇਹ ਇਸ ਵੇਲੇ ਇਹ ਕਹਿਣਾ ਕਿ ਬਈ ਉਸ ਡੀਲ, ਅਗਰ ਕੋਈ ਡੀਲ ਹੋਈ ਵੀ ਹੈ ਤੇ ਉਹਦੇ ਨਾਲ ਸਾਨੂੰ ਨੁਕਸਾਨ ਹੋਏਗਾ, ਨਹੀਂ ਹੋਏਗਾ, ਹੋਏਗਾ ਤਾਂ ਕਿਤਨਾ ਹੋਏਗਾ ਜਾਂ ਹੋਏਗਾ ਤਾਂ ਕਿਹੜੇ ਕ੍ਰੌਪਸ ਦੇ ਵਿੱਚ ਹੋਏਗਾ, ਇਹ ਕੁਝ ਵੀ ਨਹੀਂ ਪਤਾ ਹੈ।
ਕਿਉਂਕਿ ਕਿਸਾਨ ਖਦਸ਼ਾ ਜਤਾ ਰਹੇ ਨੇ, ਜਿੰਨੇ ਇਸ ਚੀਜ਼ ਨੂੰ ਸਮਝਣ ਵਾਲੇ ਹੈਗੇ ਨੇ, ਤੁਹਾਨੂੰ ਵੀ ਅਨੁਮਾਨ ਆਰਥਿਕ ਮਾਹਰਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਕਿਸ ਚੀਜ਼ ਵੱਲ ਇਹ ਹੋ ਸਕਦਾ। ਕਿਸਾਨ ਕਹਿ ਰਹੇ ਨੇ ਜੇਕਰ ਬਾਹਰੋਂ ਕੋਈ ਰੋ ਮਟੀਰੀਅਲ ਆਉਂਦਾ, ਚਾਹੇ ਉਹ ਡੈਰੀ ਪ੍ਰੋਡਕਟ ਵਾਲਾ ਹੋਵੇ ਜਾਂ ਕੋਈ ਮੱਛਲੀ ਆਉਂਦੀ ਹੈਗੀ ਹੈ, ਕਿਉਂਕਿ ਵਿਦੇਸ਼ੀ ਮੁਲਕਾਂ ਦੇ ਵਿੱਚ ਜਿਹੜਾ ਸੀ ਫੂਡ ਜਾਂ ਉਹ ਉਹ ਚੀਜ਼ ਜੇਕਰ ਇੱਥੇ ਆਉਂਦੀ ਹੈਗੀ ਹੈ ਤਾਂ ਹੋਰ ਤਮਾਮ ਉਹਨਾਂ ਦੇ ਖਦਸ਼ੇ ਹੈਗੇ ਨੇ। ਤੀਸਰਾ ਜਿਹੜਾ ਐਗਰੀਕਲਚਰ ਇਕਵਿਪਮੈਂਟ ਹੈਗਾ, ਜਿਹੜੀ ਮਸ਼ੀਨਰੀ ਹੈਗੀ ਹੈ, ਜੇਕਰ ਉਹ ਬਾਹਰੋਂ ਇੱਥੇ ਆਏਗੀ, ਇੱਥੇ ਦਾ ਜਿਹੜਾ ਪ੍ਰੋਡਿਊਸਰ ਹੈਗਾ, ਜਿਹੜਾ ਇੱਥੋਂ ਦਾ ਇੰਡਸਟਰੀਲਿਸਟ ਹੈਗਾ, ਉਹ ਵੈਸੇ ਖਤਮ ਹੋ ਜਾਏਗਾ। ਯੂਰਪ ਨਾਲ ਜਿਹੜੀ ਡੀਲ ਹੋਈ ਹੈ ਉਹਨਾਂ ਨਾਲ ਵੀ ਲਗਜ਼ਰੀ ਗੱਡੀਆਂ ਜਿਹੜੀਆਂ ਹੁਣ ਸਸਤੀ ਹੋ ਜਾਣਗੀਆਂ, ਲੇਕਿਨ ਭਾਰਤ ਦਾ ਜਿਹੜਾ ਆਟੋਮੋਬਾਈਲ ਸੈਕਟਰ ਹੈ ਉਹ ਉਹਨਾਂ ਦੇ ਲਈ ਵੀ ਕਿਤੇ ਨਾ ਕਿਤੇ ਇੱਕ ਕੰਪੀਟੀਸ਼ਨ ਆ ਰਿਹਾ ਇੰਡੀਆ ਦੇ ਵਿੱਚ, ਉਹ ਗੱਡੀਆਂ ਵੀ ਸਸਤੀਆਂ ਹੋਣਗੀਆਂ ਜਾਂ ਉਹਨਾਂ ਨੂੰ ਕਰਨੀਆਂ ਪੈਣਗੀਆਂ ਕਿਤੇ ਨਾ ਕਿਤੇ। ਫਿਰ ਜਿਹੜਾ ਲੋਕਾਂ ਲਈ ਤਾਂ ਇਹ ਰਾਹਤ ਹੈ, ਲੇਕਿਨ ਇੰਡੀਆ ਇੱਕ ਵੱਡੀ ਆਬਾਦੀ ਹੈ, ਉਹ ਇਕੋਨਮੀ ਸਰਕਲ ਦੇ ਲਈ ਇੰਡੀਆ ਦੇ ਲਈ ਕੋਈ ਬੈਕਅਪ ਪਲਾਨ ਹੈ? ਰਾਹੁਲ ਗਾਂਧੀ ਹੁਣੀ ਵੀ ਇਹੀ ਗੱਲਾਂ ਕਰ ਰਹੇ ਨੇ, ਕਿਉਂਕਿ ਚਲੋ ਉਹ ਓਪੋਜੀਸ਼ਨ 'ਚ ਨੇ, ਉਹਨਾਂ ਨੇ ਤਾਂ ਸਵਾਲ ਕਰਨਾ ਹੀ ਹੈ ਫਿਰ ਸਰਕਾਰ ਨੂੰ, ਪਰ ਪਿਊਸ਼ ਗੋਇਲ ਕਹਿ ਰਹੇ ਨੇ ਕਿ ਇਹ ਡੀਲ ਹੁੰਦੀ ਨਹੀਂ, ਕਈ ਸਾਲਾਂ ਤੋਂ ਚੱਲ ਰਹੀ ਸੀ, ਮਿਸ਼ਨ ਪੰਜ ਸੌ ਦਾ ਜ਼ਿਕਰ ਸੀਗਾ ਇਹ।
ਦੇਖੋ, ਜਿੱਦਾਂ ਮੈਂ ਕਹਿ ਰਿਹਾ ਸੀ ਕਿ ਜਦ ਤੱਕ ਡਿਟੇਲਸ ਸਾਨੂੰ ਨਹੀਂ ਮਿਲਦੇ ਨੇ ਕਿ ਐਗਜ਼ੈਕਟਲੀ ਡੀਲ ਕਿਹੜੇ ਕਿਹੜੇ ਕਮੋਡਿਟੀਜ਼ ਦੇ ਵਿੱਚ ਜਾਂ ਕਿਹੜੇ ਕਿਹੜੇ ਏਰੀਆਜ਼ ਦੇ ਵਿੱਚ ਹੋਈ ਹੈ, ਤਦ ਤੱਕ ਇਹ ਕਹਿਣਾ ਬੜਾ ਮੁਸ਼ਕਿਲ ਹੈ। ਹੁਣ ਇਸ ਵੇਲੇ ਉਹਨਾਂ ਨੇ ਸਿਰਫ ਜ਼ਿਕਰ ਕੀਤਾ ਹੈ ਕਿ agricultural agricultural products are also part of the deal। ਇਹ ਟਰੰਪ ਸਾਹਿਬ ਦੇ ਟਵੀਟ ਦੇ ਵਿੱਚ ਹੈ। ਹੁਣ agricultural products are also part of the deal ਤੋਂ ਅਸੀਂ ਕੀ ਮਤਲਬ ਨਿਕਾਲੀਏ? ਕਿਹੜੇ ਐਗਰੀਕਲਚਰਲ ਪ੍ਰੋਡਕਟਸ ਉਹਦੇ ਵਿੱਚ ਇਨਕਲੂਡਡ ਹੈ, ਸਾਨੂੰ ਨਹੀਂ ਪਤਾ। Punjab ਦਾ ਫਾਰਮਰ ਜਿਹੜਾ ਹੈ, ਉਹ ਜਿਹੜੀ ਚੀਜ਼ਾਂ ਉਗਾਉਂਦਾ ਹੈ, ਜੇ ਉਹਦੇ ਵਿੱਚ ਡੀਲ ਨਹੀਂ ਹੋਈ ਹੈ, ਸਪੋਜ਼ ਕਰੋ ਕਿ ਕੈਸ਼ੂ ਨਟ ਦੇ ਵਿੱਚ ਡੀਲ ਹੋਈ ਹੈ, ਹੁਣ ਕੈਸ਼ੂ ਨਟ ਦੇ ਵਿੱਚ ਕੋਈ ਡੀਲ ਹੋ ਵੀ ਗਈ, ਉਹ ਵੀ ਐਗਰੀਕਲਚਰਲ ਕਮੋਡਿਟੀ ਹੈ, ਤੇ ਉਹਦੇ ਨਾਲ Punjab ਦੇ ਫਾਰਮਰ ਨੂੰ ਕੋਈ ਬਹੁਤਾ ਫਰਕ ਪੜਨ ਵਾਲਾ ਨਹੀਂ ਹੈ। ਉਹ ਔਨ the ਕੰਟਰੇਰੀ ਹੋ ਸਕਦਾ ਹੈ ਕਿ ਜਿਹੜੇ ਗੋਆ ਦੇ ਬੰਦੇ ਹੈ ਜਾਂ ਜਿੱਥੇ ਉਹ ਕੈਸ਼ੂ ਨਟਸ ਗਰੋ ਹੁੰਦਾ ਹੈ, ਉਹਨਾਂ ਨੂੰ ਫਰਕ ਪੈ ਸਕਦਾ। ਇਸ ਕਰਕੇ ਇਸ ਵੇਲੇ ਇਹ ਕਹਿਣਾ ਬੜਾ ਮੁਸ਼ਕਿਲ ਹੈ ਕਿ ਜਿਹੜਾ ਡੀਲ ਹੈ ਉਹ ਕਿਸ ਹੱਦ ਤੱਕ ਭਾਰਤੀ ਕਿਸਾਨ ਨੂੰ ਇੰਪੈਕਟ ਕਰੇਗਾ ਜਾਂ ਨਹੀਂ ਕਰੇਗਾ। ਸੋ ਮੈਂ ਤੇ ਇਹੀ ਕਹਾਂਗਾ ਕਿ ਸਾਨੂੰ ਥੋੜਾ ਵੇਟ ਕਰ ਲੈਣਾ ਚਾਹੀਦਾ। ਫਾਈਨ ਪ੍ਰਿੰਟ ਜਿਹੜਾ ਹੈ ਜਦੋਂ ਆ ਜਾਂਦਾ ਹੈ, ਉਹਦੇ ਵਿੱਚ ਕੀ ਕੁਝ ਹੈ ਜਦੋਂ ਪਤਾ ਲੱਗ ਜਾਏਗਾ, ਫਿਰ ਅਸੀਂ ਡਿਟੇਲ 'ਚ ਇਹ ਕਹਿ ਸਕਦੇ ਹਾਂ ਕਿ ਬਈ ਕਿੱਥੇ ਨੁਕਸਾਨ ਹੋਇਆ ਜਾਂ ਕਿੱਥੇ ਫਾਇਦਾ ਹੋਇਆ ਜਾਂ ਸਿਰਫ ਨੁਕਸਾਨ ਹੀ ਹੋਇਆ, ਕੋਈ ਫਾਇਦਾ ਨਹੀਂ ਹੋਇਆ ਵਾਲੀ ਗੱਲ ਕਰ ਸਕਦੇ ਹਾਂ। ਜਿੱਥੇ ਤੱਕ ਐਗਰੀਕਲਚਰਲ ਇਕਵਿਪਮੈਂਟਸ ਜਾਂ ਮਸ਼ੀਨਰੀ ਦੀ ਗੱਲ ਹੈ, ਮੈਨੂੰ ਨਹੀਂ ਲੱਗਦਾ ਕਿ ਯੂ ਐਸ ਏ ਦੇ ਵਿੱਚ ਇਸ ਵੇਲੇ ਉਸ ਕਿਸਮ ਦੀ ਮਸ਼ੀਨਰੀ ਜਿਹੜੀ ਕਿ ਅਸੀਂ ਇੱਥੇ ਬਣਾ ਰਹੇ ਹਾਂ ਐਂਡ ਯੂਜ਼ ਕਰ ਰਹੇ ਐਗਰੀਕਲਚਰ ਦੇ ਵਿੱਚ, ਉਹਦਾ ਬੜਾ ਖਾਸਾ ਪ੍ਰੋਡਕਸ਼ਨ ਹੈ, ਕਿਉਂਕਿ ਮੋਸਟ ਮੋਸਟਲੀ ਜਿਹੜੀ ਮੈਨੂਫੈਕਚਰਿੰਗ ਐਕਟੀਵਿਟੀ ਯੂ ਐਸ ਦੇ ਵਿੱਚ ਇਸ ਵੇਲੇ ਕਨਸੈਂਟਰੇਟਿਡ ਹੈ, ਉਹ high end technology related manufacturing ਹੈ, ਉਹ ਲੋ ਐਂਡ ਮੈਨੂਫੈਕਚਰਿੰਗ ਨਹੀਂ ਹੈ। ਇਸ ਕਰਕੇ ਮੈਨੂੰ ਇਹ ਨਹੀਂ ਲੱਗਦਾ ਕਿ ਜੇ ਇਹ ਹੋ ਜਾਂਦਾ ਹੈ ਤੇ farm and farm related equipment ਜਿਹੜਾ ਹੈਗਾ ਉਹ ਆਪਣੇ ਪੰਜ ਸੌ ਬਿਲੀਅਨ ਡਾਲਰ ਇੰਪੋਰਟ ਦੇ ਵਿੱਚ ਆਉਣਗੇ। ਜੇ ਆਉਣਗੇ ਤੇ ਉਹ ਜਿਹੜੇ ਹੋਣਗੇ ਉਹ high technology, upper end technology ਵਾਲੇ ਹੀ ਪ੍ਰੋਡਕਟ ਆਉਣਗੇ, ਕਿਉਂਕਿ ਉਹਦੀ ਪ੍ਰੋਡਕਸ਼ਨ ਇੰਡੀਆ ਦੇ ਵਿੱਚ ਨਹੀਂ ਹੁੰਦੀ ਹੈ ਜਾਂ ਉਹਦੀ ਪ੍ਰੋਡਕਸ਼ਨ ਯੂ ਐਸ ਏ ਦੇ ਵਿੱਚ ਹੁੰਦੀ ਹੈ ਪਰ ਇੰਡੀਆ 'ਚ ਨਹੀਂ ਹੁੰਦੀ ਹੈ। ਇੰਡੀਆ ਦੇ ਵਿੱਚ ਜਿਹੜੀ ਮਸ਼ੀਨਰੀ ਦੀ ਪ੍ਰੋਡਕਸ਼ਨ ਹੁੰਦੀ ਹੈ ਉਹ ਬਹੁਤ ਘੱਟ ਹੈ। ਮੈਨੂੰ ਨਹੀਂ ਲੱਗਦਾ ਕਿ ਉਹ ਯੂ ਐਸ ਏ ਦੇ ਵਿੱਚ ਕੋਈ ਪ੍ਰੋਡਿਊਸ ਕਰਦਾ, ਕਿਉਂਕਿ ਇਹੋ ਜਿਹੇ ਲੋ ਐਂਡ ਦੀ ਜਿਹੜੀ ਮੈਨੂਫੈਕਚਰਿੰਗ ਹੈ ਉਹ ਯੂ ਐਸ ਤੋਂ ਬਹੁਤ ਪਹਿਲਾਂ ਹੀ ਨਿਕਲ ਚੁੱਕੀ ਹੈ and they have got located in elsewhere in the world, ਭਾਵੇਂ ਉਹ ਈਸਟ ਏਸ਼ੀਆ ਦੇ ਵਿੱਚ, ਚਾਈਨਾ ਦੇ ਵਿੱਚ ਜਾਂ ਹੋਰ ਕਿਸੇ ਕੰਟਰੀ ਦੇ ਵਿੱਚ ਲੋਕੇਟ ਹੋ ਗਏ ਹਨ। ਇਸ ਕਰਕੇ ਮੈਨੂੰ ਉੱਥੋਂ ਵੀ ਕੋਈ ਖਤਰਾ ਨਹੀਂ ਲੱਗਦਾ ਹੈ। ਸੋ ਮੂਲ ਤੌਰ ਤੇ ਮੈਂ ਇਹੀ ਕਹਾਂਗਾ ਕਿ ਥੋੜ੍ਹੇ ਦਿਨ ਆਪਾਂ ਵੇਟ ਕਰ ਲਈਏ, ਫਾਈਨ ਪ੍ਰਿੰਟ ਨੂੰ ਦੇਖ ਲਈਏ, ਉਸ ਤੋਂ ਬਾਅਦ ਫਿਰ ਅਸੀਂ ਡਿਟੇਲ 'ਚ comment ਕਰ ਪਾਵਾਂਗੇ ਕਿ ਬਈ ਜਿਹੜਾ ਐਗਰੀਕਲਚਰ ਕਮੋਡਿਟੀ ਦਾ ਜ਼ਿਕਰ ਹੈ ਜਾਂ ਉਹ ਪੰਜ ਸੌ ਬਿਲੀਅਨ ਡਾਲਰ ਇੰਪੋਰਟ ਦਾ ਜ਼ਿਕਰ ਹੈ, ਉਹਦੇ ਵਿੱਚ ਕੀ ਸ਼ਾਮਿਲ ਹੈ, ਜਾਂ ਪੰਜ ਸੌ ਬਿਲੀਅਨ ਡਾਲਰਸ ਦੀ ਜਿਹੜਾ ਜਿਹੜਾ ਇੰਪੋਰਟ ਦੀ ਗੱਲ ਹੋ ਰਹੀ ਹੈ, ਉਹ ਕਿੰਨੇ ਸਾਲਾਂ ਦੀ ਜਾਂ ਕਿਸ ਪੀਰੀਅਡ ਦੀ ਗੱਲ ਕਰ ਰਹੇ ਨੇ?
ਇਹ ਜਿਹੜਾ ਸਵਾਲ ਕੀਤਾ ਵੀ ਕਿੰਨੇ ਸਾਲ ਲਈ ਇਹ ਡੀਲ ਹੈ, ਕਿਉਂਕਿ ਨਰਿੰਦਰ ਮੋਦੀ ਉਹਨਾਂ ਨੇ ਜਦੋਂ ਮਿਸ਼ਨ ਪੰਜ ਸੌ ਦੀ ਗੱਲ ਕੀਤੀ, ਦੋ ਹਜ਼ਾਰ ਪੱਚੀ 'ਚ ਇਹ ਗਏ ਸੀ, ਤਾਂ ਉਦੋਂ ਦੋ ਹਜ਼ਾਰ ਤੀਹ ਤੱਕ ਦਾ ਇਹਨਾਂ ਨੇ ਟੀਚਾ ਰੱਖਿਆ ਸੀ ਕਿ ਇਹ ਡੀਲ ਪੰਜ ਸਾਲਾਂ ਲਈ ਹੈ ਜਾਂ ਇੱਕ ਸਾਲ ਲਈ ਹੈ। ਪਰ ਸੁਭਾਵਿਕ ਹੈ, ਪੰਜ ਸੌ ਬਿਲੀਅਨ ਡਾਲਰ ਦੀ ਡੀਲ ਇੱਕ ਸਾਲ ਲਈ ਨਹੀਂ ਹੋ ਸਕਦੀ। ਪਰ ਮੇਰਾ ਨਾਲ ਸਵਾਲ ਇਹ ਵੀ ਹੈ ਕਿ ਤੁਸੀਂ ਕਹਿ ਰਹੇ ਹੋ ਜਦੋਂ ਕਾਗਜ਼ ਆ ਗਏ ਰਿਟਨ ਦੇ ਵਿੱਚ, ਫਿਰ ਫੁੱਲ ਐਨਾਲਿਸਿਸ ਕਰੋਗੇ ਤੁਸੀਂ, ਵਿਸ਼ਲੇਸ਼ਣ ਕਰੋਗੇ। ਪਰ ਜਿਸ ਤਰੀਕੇ ਦੇ ਨਾਲ ਐਪਲ ਨੇ ਮੈਨੂਫੈਕਚਰਰ ਯੂਨਿਟ ਆਪਣੇ ਲਗਾਣੇ ਸੀ ਭਾਰਤ ਦੇ ਵਿੱਚ, ਟਰੰਪ ਦੇ ਟੈਰਿਫ ਤੋਂ ਬਾਅਦ ਉਹਨਾਂ ਕੰਪਨੀ ਵਾਲਿਆਂ ਨੂੰ ਵੀ ਰੋਕਿਆ ਉਹਨਾਂ ਨੇ ਕਿ ਭਾਰਤ ਦੇ ਵਿੱਚ ਨਹੀਂ ਲਗਾਉਣਾ। ਪਰ ਤੁਹਾਨੂੰ ਲੱਗਦਾ ਕਿ ਜਿਹੜੀ ਹੁਣ ਇਹ ਯੂ ਐਸ ਨਾਲ ਡੀਲ ਹੋਈ ਹੈ, ਉਸ ਤੋਂ ਬਾਅਦ ਭਾਰਤ ਦੇ ਵਿੱਚ ਜਿਹੜੇ ਇਹ ਮੈਨੂਫੈਕਚਰਰ ਆਉਣਗੇ ਤਾਂ ਉਹਦਾ ਵੀ ਲਾਹਾ ਮਿਲੇਗਾ ਭਾਰਤ ਨੂੰ? ਇਹ ਚੀਜ਼ਾਂ ਵੀ ਭਾਰਤ ਦੇ ਲਈ ਚੰਗੀਆਂ ਨੇ?
ਬਿਲਕੁਲ, ਦੇਖੋ ਜੀ, ਇਹ ਡੀਲ ਹੋਣ ਦੇ ਨਾਲ ਜਿਹੜਾ ਅਨਸਰਟਨਿਟੀ ਦਾ ਮਾਹੌਲ ਸੀ ਕਿ ਕੀ ਹੋਏਗਾ, ਕੀ ਨਹੀਂ ਹੋਏਗਾ, ਉਹ ਖਤਮ ਹੋ ਗਿਆ। ਹੁਣ ਇਹ ਡੀਲ ਹੋ ਗਈ ਹੈ ਤੇ ਇਹ ਡੀਲ ਜਦੋਂ ਹੋ ਗਈ ਹੈ ਤੇ ਸਾਰੇ ਮੈਨੂਫੈਕਚਰਰ ਨੂੰ ਇਹ ਪਤਾ ਹੈ ਕਿ ਬਈ ਜਿਹੜਾ ਜੇ ਇੰਡੀਆ ਦੇ ਵਿੱਚ ਤੁਸੀਂ ਆਪਣਾ ਯੂਨਿਟ ਲਾਉਂਦੇ ਹੋ ਔਰ ਉੱਥੋਂ ਐਕਸਪੋਰਟ ਕਰੋਗੇ, ਸਪੋਜ਼ ਕਰੋ ਯੂ ਐਸ ਏ ਦੇ ਵਿੱਚ, ਉਹਦੇ ਵਿੱਚ ਕਿੰਨਾ ਟੈਰਿਫ ਲੱਗੇਗਾ, ਅਠਾਰਾਂ ਪਰਸੈਂਟ ਲੱਗੇਗਾ, ਉਹ ਤੁਹਾਨੂੰ ਕਲੀਅਰ ਹੈ। ਇਸ ਕਰਕੇ ਜਿਹੜਾ ਜਿਹੜੀ ਸਿਚੁਏਸ਼ਨ ਪਹਿਲਾਂ ਸੀ, ਜਿਹਦੇ ਕਰਕੇ ਟਰੰਪ ਨੇ ਇਹ ਕਿਹਾ ਸੀ ਕਿ ਬਈ ਜੇ ਐਪਲ ਆਪਣਾ ਮੈਨੂਫੈਕਚਰਿੰਗ ਯੂਨਿਟ ਇੰਡੀਆ ਦੇ ਵਿੱਚ ਨਹੀਂ ਲਾਉਂਦੀ ਹੈ ਤੇ ਅਸੀਂ ਉਹਦੇ ਤੇ ਟੈਕਸ ਲਾਵਾਂਗੇ and they will become uncompetitive in U S market, ਪਰ ਉਹ ਸਾਰੀ ਗੱਲਾਂ ਹੁਣ ਪਿੱਛੇ ਰਹਿ ਗਈਆਂ ਨੇ ਆਫਟਰ the deal. ਤੋ ਕਲੈਰਿਟੀ ਇਮਰਜ ਹੋਈ ਹੈ। ਮੈਨੂੰ ਲੱਗਦਾ ਹੈ ਕਿ ਜਿੱਦਾਂ ਜਿੱਦਾਂ ਵਕਤ ਗੁਜ਼ਰਤਾ ਜਾਏਗਾ, ਹੋਰ ਵੀ ਕਲੈਰਿਟੀ ਇਮਰਜ ਹੁੰਦੀ ਜਾਏਗੀ, ਜਿਹਦੇ ਕਰਕੇ ਇੱਕ ਜਿਹੜਾ ਹੈ, ਕੀ ਕਹਿੰਦੇ ਹੈ, ਸਰਟਨਟੀ ਦਾ ਮਾਹੌਲ ਪੈਦਾ ਹੋਏਗਾ। ਉਹ ਸਰਟਨਟੀ ਦੇ ਵਿੱਚ ਬਿਜ਼ਨਸ ਕਰਨਾ ਜ਼ਿਆਦਾ ਸੌਖਾ ਰਹਿੰਦਾ ਹੈ, ਕਿਉਂਕਿ ਬਿਜ਼ਨਸ ਨੂੰ ਇੱਕ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਡਿਸਟਰਬ ਕਰਦੀ ਹੈ, ਉਹ ਅਨਸਰਟਨਿਟੀ, ਕਿ ਪਤਾ ਹੀ ਨਹੀਂ ਹੈ ਕਿ ਕੀ ਹੋਏਗਾ, ਕੀ ਨਹੀਂ ਹੋਏਗਾ। ਉਹਦੇ ਵਿੱਚ ਉਹ ਡਿਸੀਜਨ ਨਹੀਂ ਲੈ ਸਕਦੇ।
ਸ਼ੇਅਰ ਮਾਰਕੀਟ ਵੀ ਸ਼ਾਇਦ ਤਾਂ ਹੀ ਰਿਐਕਟ ਕਰ ਰਹੇ ਨੇ।
ਹੁਣ ਹਾਂ, ਹੁਣ ਐਗਜ਼ੈਕਟਲੀ। ਸੋ ਹੁਣ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਅੱਗੇ ਕੀ ਹੋਣ ਵਾਲਾ ਹੈ, ਤੇ ਹੁਣ ਤੁਸੀਂ ਪਲਾਨ ਕਰਕੇ ਇਹ ਵੀ ਡਿਸਾਈਡ ਕਰ ਸਕਦੇ ਹੋ ਕਿ ਜੇ ਮੈਨੂਫੈਕਚਰਿੰਗ ਯੂਨਿਟ ਦਾ ਐਕਸਪੈਂਸ਼ਨ ਕਰਨਾ ਹੈ ਤੇ ਸਿਰਫ ਯੂ ਐਸ ਏ ਦੇ ਵਿੱਚ ਕਰਨਾ ਹੈ, ਐਪਲ can decide, ਜਾਂ ਇੰਡੀਆ ਦੇ ਵਿੱਚ ਕਰਨਾ ਹੈ, ਜਾਂ ਕੰਪੋਨੈਂਟ ਕਿਧਰੇ ਹੋਰ ਬਣਾਉਣੇ ਹੈ, ਇੰਡੀਆ ਦੇ ਵਿੱਚ ਲਾ ਕੇ ਅਸੈਂਬਲ ਕਰਨਾ ਹੈ ਜਾਂ ਇੰਡੀਆ ਤੋਂ। ਸੋ ਆਲ ਉਹ ਸਾਰੀ ਚੀਜ਼ਾਂ ਹੁਣ ਸਰਟਨ ਹੋ ਗਈਆਂ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਇੱਕ ਡਾਇਰੈਕਸ਼ਨ ਮਿਲ ਜਾਏਗਾ। ਉਹ ਡਾਇਰੈਕਸ਼ਨ ਜਦੋਂ ਮਿਲ ਰਿਹਾ ਹੈ ਤੇ ਉਹ ਕਿਸੇ ਵੀ ਕਿਸਮ ਦੇ ਬਿਜ਼ਨਸ ਨੂੰ ਹੈਲਪ ਕਰੇਗਾ ਔਰ ਉਹਨਾਂ ਦੇ ਗਰੋਥ ਨੂੰ ਪ੍ਰਭਾਵਿਤ ਕਰੇਗਾ।
ਇੱਕ ਰਸ਼ੀਆ ਤੋਂ ਭਾਰਤ ਤੇਲ ਨਹੀਂ ਖਰੀਦੇਗਾ, ਵੈਨਜ਼ੂਏਲਾ ਤੋਂ ਖਰੀਦੇਗਾ, ਅਮਰੀਕਾ ਤੋਂ ਖਰੀਦੇਗਾ, ਟਰੰਪ ਨੇ ਇਹ ਲਿਖਿਆ।
ਉਹ ਲੋਕਾਂ ਨੂੰ ਕਲੈਰਿਟੀ ਕਰੋ ਕਿ ਜੇਕਰ ਰੂਸ ਤੋਂ ਭਾਰਤ ਤੇਲ ਨਹੀਂ ਖਰੀਦਦਾ, ਇਸ ਦਾ ਕੋਈ ਇੰਪੈਕਟ ਪਏਗਾ? ਕਿਉਂਕਿ ਭਾਰਤ ਦੀ ਰੂਸ ਦੇ ਨਾਲ ਜੋ ਮਿੱਤਰਤਾ ਹੈਗੀ ਹੈ, ਉਹ ਡਿਫੈਂਸ ਸੈਕਟਰ ਦੇ ਵਿੱਚ ਜ਼ਿਆਦਾ ਹੈਗੀ ਹੈ, ਡਿਫੈਂਸ ਦੇ ਵਿੱਚ ਸਾਡੀ ਡੀਲ ਜ਼ਿਆਦਾ ਹੈਗੀ ਹੈ। ਰੂਸ ਨਾਲ ਤੇਲ ਨੂੰ ਲੈ ਕੇ ਕੋਈ ਇੰਪੈਕਟ ਪਏਗਾ? ਹਾਲਾਂਕਿ ਰੂਸ ਦਾ ਵੀ ਇਹ ਬਿਆਨ ਆਇਆ ਕਿ ਉਹ ਕਲੋਜ਼ਲੀ ਦੇਖ ਰਹੇ ਨੇ ਕਿ ਭਾਰਤ ਵੱਲੋਂ ਹਜੇ ਕੋਈ ਰੂਸ ਨਾਲ ਤੇਲ ਕਿੰਨਾ ਖਰੀਦਣਾ, ਨਹੀਂ ਖਰੀਦਣਾ, ਉਸ ਨੂੰ ਲੈ ਕੇ ਅਧਿਕਾਰਿਕ ਤੌਰ ਤੇ ਕੋਈ ਬਿਆਨ ਨਹੀਂ ਆਇਆ ਹੈਗਾ।
ਦੇਖੋ, ਇਸ ਚੀਜ਼ ਨੂੰ ਸਮਝਣ ਵਾਸਤੇ ਸਾਨੂੰ ਥੋੜਾ ਪਿੱਛੇ ਜਾਣਾ ਪਏਗਾ। ਜਦੋਂ ਤੱਕ ਰਸ਼ੀਆ ਯੂਕਰੇਨ ਵਾਰ ਸ਼ੁਰੂ ਨਹੀਂ ਹੋਇਆ ਸੀ, ਤਦ ਤੱਕ ਇੰਡੀਆ ਦਾ ਇੰਪੋਰਟ ਜਿਹੜਾ ਸੀਗਾ ਰਸ਼ੀਆ ਤੋਂ ਆਇਲ ਦੇ ਵਿੱਚ, ਇੰਡੀਆ ਦਾ ਟੋਟਲ ਆਇਲ ਦਾ ਇੱਕ ਜਾਂ ਦੋ ਪਰਸੈਂਟ ਤੋਂ ਜ਼ਿਆਦਾ ਇੰਪੋਰਟ ਨਹੀਂ ਸੀਗਾ। ਉਹ ਤੇ ਜਦੋਂ ਰਸ਼ੀਆ ਯੂਕਰੇਨ ਵਾਰ ਹੋਇਆ, ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਤੇਲ ਦੀ ਕੀਮਤਾਂ ਵਧੀਆਂ ਔਰ ਖਾਸ ਕਰਕੇ ਰਸ਼ੀਆ ਦੇ ਤੇਲ ਦੇ ਉੱਤੇ ਸੈਂਕਸ਼ਨ ਲਾਇਆ ਗਿਆ। ਫਿਰ ਰਸ਼ੀਆ ਨੇ ਆਫਰ ਕੀਤਾ ਕਿ ਸਾਡੇ ਉੱਤੇ ਸੈਂਕਸ਼ਨ ਲਾਇਆ ਗਿਆ ਹੈ, ਸਾਡੇ ਤੋਂ ਜੇ ਕੋਈ ਤੇਲ ਖਰੀਦੇਗਾ ਤਾਂ ਅਸੀਂ ਉਹਨੂੰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜੋ ਵੀ ਰੇਟ ਹੈ, ਉਸ ਤੋਂ ਕਾਫੀ ਸਸਤਾ ਤੇਲ ਦੇਵਾਂਗੇ। ਇਹ ਸਾਰੇ ਮਾਹੌਲ ਦੇ ਵਿੱਚ ਇੰਡੀਆ ਨੇ ਹੌਲੀ ਹੌਲੀ ਆਪਣਾ ਜਿਹੜਾ ਤੇਲ ਖਰੀਦਣਾ ਰਸ਼ੀਆ ਤੋਂ ਸ਼ੁਰੂ ਕੀਤਾ। ਸ਼ੁਰੂ ਦੇ ਦੋ ਪਰਸੈਂਟ ਤੋਂ ਵੱਧਦੇ ਵੱਧਦੇ ਹੁਣ ਜਿਹੜਾ ਹੈ, ਪਿੱਛੇ ਅੱਜ ਤੋਂ ਕੋਈ ਛੇ ਅੱਠ ਮਹੀਨੇ ਪਹਿਲੇ ਉਹ ਬਤਾਲੀ ਤਰਤਾਲੀ ਪਰਸੈਂਟ ਤੱਕ ਪਹੁੰਚ ਗਿਆ ਸੀ। ਫਿਰ ਟਰੰਪ ਜੀ ਦੀ ਐਂਟਰੀ ਹੁੰਦੀ ਹੈ, ਉਹਨਾਂ ਨੇ ਫਿਰ ਕਿਹਾ ਕਿ ਬਈ ਇੰਡੀਆ ਨੂੰ ਰਸ਼ੀਆ ਤੋਂ ਆਇਲ ਨਹੀਂ ਖਰੀਦਣਾ ਚਾਹੀਦਾ, ਕਿਉਂਕਿ ਇਹ ਜਿਹੜਾ ਆਇਲ ਖਰੀਦਿਆ ਜਾ ਰਿਹਾ, ਉਹਦੇ ਕਰਕੇ ਹੀ ਰਸ਼ੀਆ ਜਿਹੜਾ ਹੈ ਇਹ ਆਪਣੀ ਲੜਾਈ ਜਾਰੀ ਰੱਖ ਰਿਹਾ, ਤੇ ਜੇ ਅਸੀਂ ਉਹਦਾ ਤੇਲ ਖਰੀਦਣਾ ਬੰਦ ਕਰ ਦੇਵਾਂਗੇ ਤੇ ਉਹਦੇ ਕੋਲ ਰੈਵਨਿਊਜ਼ ਨਹੀਂ ਹੋਣਗੇ, ਤੇ ਫਿਰ ਸਾਨੂੰ you know ਇਹ ਇੰਟਰਨੈਸ਼ਨਲ ਸਮਝੌਤਾ ਕਰਨ ਦੇ ਵਿੱਚ ਜ਼ਿਆਦਾ ਆਸਾਨੀ ਹੋਏਗੀ ਯੂਕਰੇਨ ਤੇ ਰਸ਼ੀਆ ਦੇ ਵਿੱਚ। ਫਿਰ ਉਹਨਾਂ ਨੇ ਜਦੋਂ ਆਪਣਾ ਟੈਰਿਫ ਲਾਇਆ ਤਾਂ ਉਹਨਾਂ ਨੇ ਕਿਹਾ ਇਸ ਕਰਕੇ ਕਿ ਇੰਡੀਆ ਰਸ਼ੀਆ ਤੋਂ ਤੇਲ ਖਰੀਦ ਰਿਹਾ, ਉਹਦੇ ਤੇ ਪੱਚੀ ਪਰਸੈਂਟ ਤੇ ਲਾਇਆ ਜਾਂ ਹੋਰ ਪੱਚੀ ਪਰਸੈਂਟ ਲਾਵਾਂਗੇ। But in the mean time, ਜਦੋਂ ਦਾ ਅਗਸਤ ਦਾ ਮਹੀਨਾ, ਜਿਹਦੇ ਵਿੱਚ ਸਾਡਾ ਟੈਰਿਫ ਪੱਚੀ ਪਰਸੈਂਟ ਤੋਂ ਵੱਧ ਕੇ ਪੰਜਾਹ ਪਰਸੈਂਟ ਹੋ ਗਿਆ, ਤਦ ਤੋਂ ਲੈ ਕੇ ਇੰਡੀਆ ਨੇ ਹੌਲੀ ਹੌਲੀ ਤੇਲ ਖਰੀਦਣਾ ਰਸ਼ੀਆ ਤੋਂ ਘੱਟ ਕਰਤਾ ਹੈ। ਐਂਡ ਇਸ ਵੇਲੇ ਵੀ ਇੰਡੀਆ ਦਾ ਤੇਲ ਜਿਹੜਾ ਹੈਗਾ ਯੂ ਐਸ, ਸੌਰੀ, ਰਸ਼ੀਆ ਤੋਂ ਹੁਣ ਤਰਤਾਲੀ ਪਰਸੈਂਟ ਤੋਂ ਘੱਟ ਕੇ ਕਾਫੀ ਕਮ ਹੋ ਗਿਆ ਹੈ, ਲੈਸ ਦੈਨ ਦਸ ਪਰਸੈਂਟ ਰਹਿ ਗਿਆ ਹੈ। ਔਰ ਇੰਡੀਆ, ਕੋਈ ਜ਼ਰੂਰੀ ਨਹੀਂ ਹੈ ਕਿ ਇੰਡੀਆ ਜੇ ਰਸ਼ੀਆ ਤੋਂ ਤੇਲ ਖਰੀਦਣਾ ਘੱਟ ਕਰੇਗਾ ਤੇ ਉਹ ਸਾਰਾ ਦਾ ਸਾਰਾ ਪਰਚੇਜ਼ ਜੋ ਹੈ ਉਹ ਯੂ ਐਸ ਏ ਤੋਂ ਜਾਂ ਵੈਨੇਜ਼ੁਏਲਾ ਤੋਂ ਹੀ ਕਰੇਗਾ। ਰਸ਼ੀਆ ਤੋਂ ਇਲਾਵਾ ਵੀ ਇੰਡੀਆ ਦੇ ਕੋਲ ਕਈ ਹੋਰ ਆਪਸ਼ਨਸ ਹੈ। ਉਹ ਮਿਡਲ ਈਸਟ ਹੋ ਗਿਆ ਜਾਂ ਹੋਰ ਅਫਰੀਕਾ ਹੋ ਗਿਆ, ਕਿਧਰੋਂ ਵੀ ਤੇਲ ਖਰੀਦ ਸਕਦਾ ਹੈ। ਸੋ ਜਿਹੜੀ ਟਰੰਪ ਦੀ ਕੰਡੀਸ਼ਨ ਸੀ ਰਸੀਆ ਤੋਂ ਤੇਲ ਖਰੀਦਣਾ ਬੰਦ ਕਰੋ, ਉਹ ਹੌਲੀ ਹੌਲੀ ਇੰਡੀਆ ਪੂਰੀ ਕਰ ਰਿਹਾ। ਪਰ ਤੇਲ ਕਿੱਥੋਂ ਖਰੀਦਣਾ, ਉਹ ਤਾਂ ਅਲਟੀਮੇਟ ਇੰਡੀਆ ਇਸ ਚੀਜ਼ ਤੇ ਡਿਸਾਈਡ ਕਰੇਗਾ ਕਿ ਬਈ ਕਿੱਥੋਂ ਤੇਲ ਸਸਤਾ ਮਿਲਦਾ ਹੈ।
ਉਹ ਤਾਂ ਰੂਸ ਨੇ ਵੀ ਸਟੇਟਮੈਂਟ ਦਿੱਤੀ ਸੀ ਕਿ ਕੋਈ ਫਰਕ ਨਹੀਂ ਹੈ ਸਾਨੂੰ।
ਹਾਂ, ਉਹ ਤਾਂ ਅੱਛਾ ਅੱਛਾ ਦੂਸਰੀ ਗੱਲ ਇਹ ਹੈ ਕਿ ਰਸ਼ੀਆ ਜਿਹੜਾ ਹੈਗਾ, ਰਸ਼ੀਆ ਇਸ ਚੀਜ਼ ਨੂੰ ਬਹੁਤਾ ਐਡਵਰਸਲੀ ਨਹੀਂ ਦੇਖ ਰਿਹਾ ਕਿ ਇੰਡੀਆ ਨੇ ਸਾਡੇ ਤੋਂ ਤੇਲ ਖਰੀਦਣਾ ਘੱਟ ਕੀਤਾ ਜਾਂ ਬੰਦ ਕਰ ਦੇਗਾ ਇਵੈਂਚੁਅਲੀ, ਕਿਉਂਕਿ ਰਸ਼ੀਆ ਇਹ ਕਹਿ ਰਿਹਾ ਕਿ ਮੇਰੇ ਕੋਲ ਮੇਰੇ ਤੇਲ ਦੇ ਬਹੁਤ ਹੋਰ ਬੜੇ ਗ੍ਰਾਹਕ ਨੇ ਤੇ ਇੰਡੀਆ ਨਹੀਂ ਵੀ ਖਰੀਦਦਾ ਤੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਹਿਲਾਂ ਵੀ ਇੰਡੀਆ ਨਹੀਂ ਖਰੀਦਦਾ ਸੀ ਤਾਂ ਵੀ ਸਾਡਾ ਗੁਜ਼ਾਰਾ ਚੱਲ ਰਿਹਾ ਸੀ। ਹੁਣ ਇੰਡੀਆ ਨੇ ਜੇ ਖਰੀਦਣਾ ਬੰਦ ਕਰਤਾ ਤਾਂ ਵੀ ਸਾਡਾ ਗੁਜ਼ਾਰਾ ਚੱਲਦਾ ਰਹੇਗਾ। ਸੋ ਇੰਡੀਆ ਦੇ ਖਰੀਦਣ ਜਾਂ ਨਾ ਖਰੀਦਣ ਦੇ ਨਾਲ ਸਾਨੂੰ ਕੋਈ ਖਾਸ ਫਰਕ ਨਹੀਂ ਪੈਂਦਾ। ਸਾਡਾ ਜਿਹੜਾ ਰਿਲੇਸ਼ਨਸ ਹੈ ਇੰਡੀਆ ਦੇ ਨਾਲ, ਉਹ ਕਿਸੇ ਹੋਰ ਲੈਵਲ ਤੇ ਹੈ, ਉਹ ਰਿਲੇਸ਼ਨਸ ਕੰਟੀਨਿਊ ਰਹੇਗਾ। ਤੇਲ ਖਰੀਦਣਾ ਨਾ ਖਰੀਦਣਾ ਤੇ ਟਾਈਮ ਦੀ ਗੱਲ ਹੈ, ਕਿਸੇ ਵੇਲੇ ਹਾਂ, ਕਿਸੇ ਵੇਲੇ ਨਾ। ਤੋ ਇਸ ਕਰਕੇ ਇਹਨੂੰ ਵੀ ਸਾਨੂੰ ਬਹੁਤਾ ਜ਼ਿਆਦਾ ਪਰਟਰਬਡ ਹੋ ਕੇ ਨਹੀਂ ਦੇਖਣਾ ਚਾਹੀਦਾ ਕਿ ਬਈ ਇਹਦੇ ਕਰਕੇ ਸਾਡਾ ਜਿਹੜਾ ਰਿਲੇਸ਼ਨ ਹੈ ਉਹ ਰਸ਼ੀਆ ਦੇ ਨਾਲ ਵਿਗੜ ਜਾਏਗਾ। ਮੈਨੂੰ ਨਹੀਂ ਲੱਗਦਾ ਕਿ ਕੋਈ ਫਰਕ ਪਏਗਾ। ਰਸ਼ੀਆ ਦੇ ਨਾਲ ਜਿਹੜਾ ਸਭ ਤੋਂ ਸਟਰੋਂਗ ਟਾਈਜ਼ ਹੈ ਉਹ ਡਿਫੈਂਸ ਦਾ ਹੈ ਔਰ ਉਹ ਟਾਈਮ ਐਂਡ ਅਗੇਨ ਰਸ਼ੀਆ ਨੇ ਪ੍ਰੂਵ ਕੀਤਾ ਹੈ ਕਿ ਜਦੋਂ ਵੀ ਇੰਡੀਆ ਨੂੰ ਲੋੜ ਪਈ ਹੈ, ਰਸ਼ੀਆ ਨੇ ਹੈਲਪ ਕੀਤਾ ਹੈ। ਇਸ ਕਰਕੇ ਇੰਡੀਆ ਜਿਹੜਾ ਹੈ ਹਮੇਸ਼ਾ ਰਸ਼ੀਆ ਵੱਲ ਦੇਖਦਾ ਹੈ ਔਰ ਅੱਗੇ ਵੀ ਦੇਖਦਾ ਰਹੇਗਾ।
ਇੱਕ ਜਿਹੜੀ ਆਪਾਂ ਤੇਲ ਦੀ ਗੱਲ ਕਰ ਰਹੇ ਹਾਂ, ਕਰੂਡ ਆਇਲ ਉਹ ਕਾਫੀ ਉਹ ਤੋਂ ਜਿਹੜਾ ਹੈਗਾ ਬਣਦਾ ਹੈਗਾ ਰਸਾਇਣ ਤੇ ਹੋਰ, ਤੇ ਉਸ ਤੋਂ ਹੀ ਕਈ ਕੰਟਰੀਆਂ ਦੀ ਇਕੋਨਮੀ ਜਿਹੜੀ ਹੈਗੀ ਆ ਉਹ ਸਰਕਲ ਘੁੰਮਦਾ ਹੈਗਾ। ਤੁਹਾਨੂੰ ਲੱਗਦਾ ਕਿ ਭਾਰਤ ਦਾ ਇਸ ਕਰੂਡ ਆਇਲ ਜਾਂ ਇਸ ਤੋਂ ਕੋਈ ਜ਼ਿਆਦਾ ਇੰਪੈਕਟ ਪਏਗਾ, ਕਿਉਂਕਿ ਤੇਲ ਲੈਣਾ ਤੇ ਉਹ ਮਾਰਕੀਟ ਭਾਰਤ ਹੈਗਾ?
ਦੇਖੋ, ਜਿੱਦਾਂ ਮੈਂ ਕਹਿ ਰਿਹਾ ਸੀ ਕਿ ਇੰਡੀਆ ਦੀ ਜਿਹੜੀ ਆਇਲ ਦੀ ਸੋਰਸਿੰਗ ਹੈਗੀ ਉਹ ਮਲਟੀਪਲ ਪਲੇਸਿਸ ਤੋਂ ਹੈ। ਇਸ ਕਰਕੇ ਜੇ ਰਸ਼ੀਆ ਦਾ ਰੂਟ ਇੰਡੀਆ ਨੇ ਆਪੇ ਹੀ ਬੰਦ ਵੀ ਕਰ ਦਿੱਤਾ ਤੇ ਹੋਰ ਕਈ ਸਾਰੇ ਰੂਟ ਹੈ ਜਿੱਥੋਂ ਕਿ ਇੰਡੀਆ ਆਇਲ ਮੰਗਾ ਸਕਦਾ ਹੈ। ਜਿੱਦਾਂ ਤੁਸੀਂ ਕਿਹਾ ਕਿ ਬਹੁਤ ਸਾਰੀ ਜਿਹੜੀ ਅਪਸਟਰੀਮ ਕੰਪਨੀਜ਼ ਹੈਗੀਆਂ ਜਿਹੜੇ ਕਿ ਆਇਲ ਐਂਡ ਆਇਲ ਦੇ ਜਿਹੜੇ ਬਾਈ ਪ੍ਰੋਡਕਟ ਹੈ ਉਹਦੇ ਤੇ ਚੱਲਦੀਆਂ ਨੇ, ਤੇ ਉਹਨਾਂ ਦਾ ਇੱਕ ਕਾਫੀ ਵੱਡਾ ਜਿਹੜਾ ਰੋਲ ਹੈ ਇੰਡੀਅਨ ਇਕਨੋਮੀ ਦੇ ਵਿੱਚ। ਮੇਰੇ ਹਿਸਾਬ ਨਾਲ ਕਿਉਂਕਿ ਤੇਲ ਦੇ ਇੰਪੋਰਟ ਤੇ ਕੋਈ ਖਾਸ ਫਰਕ ਨਹੀਂ ਪਏਗਾ। ਹਾਂ, ਇੰਨਾ ਮੈਂ ਜ਼ਰੂਰ ਕਹਾਂਗਾ ਕਿ ਥੋੜਾ ਬਹੁਤ ਪ੍ਰਾਈਸ ਦਾ ਫਰਕ ਪੈ ਸਕਦਾ, ਕਿਉਂਕਿ ਜਿਹੜਾ ਤੇਲ ਅਸੀਂ ਰਸ਼ੀਆ ਤੋਂ ਖਰੀਦ ਰਹੇ ਸੀ ਉਹ ਇੰਟਰਨੈਸ਼ਨਲ ਪ੍ਰਾਈਸਸ ਤੋਂ ਥੱਲੇ ਸੀਗਾ। ਹੁਣ ਜਿਹੜਾ ਅਸੀਂ ਸੋਰਸ ਕਰਾਂਗੇ, ਰਸ਼ੀਆ ਦਾ ਆਇਲ ਛੱਡ ਕੇ ਜਿਹੜਾ ਦੂਸਰਾ ਆਇਲ ਸੋਰਸ ਕਰਾਂਗੇ, ਉਹ ਸਾਨੂੰ ਸ਼ਾਇਦ ਜਿਹੜਾ ਇੰਟਰਨੈਸ਼ਨਲ ਪ੍ਰਾਈਸ ਤੇ ਮਿਲੇਗਾ, ਤਾਂ ਉਹਦੇ ਕਰਕੇ ਹੋ ਸਕਦਾ ਹੈ ਸਾਡਾ ਆਇਲ ਇੰਪੋਰਟ ਜਿਹੜਾ ਹੈ ਉਹ ਥੋੜਾ ਐਕਸਪੈਂਸਿਵ ਹੋ ਜਾਏਗਾ। ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਆਇਲ ਰਿਫਾਈਨਿੰਗ ਦੇ ਵਿੱਚ ਇੰਡੀਆ ਦੇ ਵਿੱਚ ਅੱਛਾ ਖਾਸਾ ਮਾਰਜਿਨ ਹੁੰਦਾ ਹੈ ਸੋ ਕੁਝ ਜਿਹੜਾ ਮਹਿੰਗਾ ਆਇਲ ਹੈ, ਉਹਦਾ ਉਹਨੂੰ ਇੰਡੀਅਨ ਆਇਲ ਕੰਪਨੀਜ਼ ਆਪਣੇ ਮਾਰਜਿਨ ਦੇ ਵਿੱਚ ਵੀ ਐਬਜ਼ੌਰਬ ਕਰ ਸਕਦੀ ਹੈ ਐਂਡ ਸਟਿਲ ਪ੍ਰੋਫਿਟੇਬਲ ਰਹਿ ਸਕਦੀ ਹੈ, ਕਿਉਂਕਿ ਹਜੇ ਤੇਲ ਦੀ ਕੀਮਤਾਂ ਇੰਨੀਆਂ ਨਹੀਂ ਵਧੀਆਂ ਔਰ ਡੋਮੈਸਟਿਕ ਮਾਰਕੀਟ ਦੇ ਪ੍ਰਾਈਸਸ ਦੇ ਵਿੱਚ ਇੰਨਾ ਡਿਫਰੈਂਸ ਨਹੀਂ ਹੈ ਇੰਟਰਨੈਸ਼ਨਲ ਆਇਲ ਪ੍ਰਾਈਸਸ ਕਿ ਜੇ ਥੋੜਾ ਬਹੁਤਾ ਕਾਸਟ ਉਹ ਐਬਜ਼ੌਰਬ ਕਰ ਵੀ ਲੈਣ ਤੇ ਉਹਨਾਂ ਨੂੰ ਕੋਈ ਘਾਟਾ ਹੋਏਗਾ। ਠੀਕ ਹੈ, ਥੋੜਾ ਜਿਹਾ ਮਾਰਜਿਨ ਜ਼ਰੂਰ ਘਟ ਜਾਏਗਾ, ਪਰ ਫਾਇਦਾ ਫਿਰ ਵੀ ਹੋਏਗਾ। ਸੋ ਕੁੱਲ ਮਿਲਾ ਕਰਕੇ ਬਹੁਤਾ ਜ਼ਿਆਦਾ ਅਸਰ ਮੈਨੂੰ ਨਜ਼ਰ ਨਹੀਂ ਆਂਦਾ ਆਇਲ ਜਾਂ ਆਇਲ ਰਿਲੇਟਡ ਜਿਹੜੇ ਵੀ ਕੰਪਨੀਜ਼ ਹੈ ਇੰਡੀਆ ਦੇ ਵਿੱਚ due to not buying oil from Russia.
ਹੂੰ ਤੁਸੀਂ ਦੱਸਿਆ ਕਿ ਜਦੋਂ ਟੈਰਿਫ ਲੱਗੇ, ਇਹਨਾਂ ਛੇ ਸੱਤ ਮਹੀਨਿਆਂ ਦੇ ਵਿੱਚ ਨੁਕਸਾਨ ਹੋਇਆ ਜਿਹੜਾ ਅਸੀਂ ਬਾਹਰ ਐਕਸਪੋਰਟ ਕਰ ਰਹੇ ਸੀ, ਤੇ ਹੁਣ ਤੁਸੀਂ ਕਿਵੇਂ ਦੇਖਦੇ ਹੋ? ਯੂਰਪ ਨਾਲ ਵੀ ਡੀਲ ਜਿਹੜੀ ਹੈਗੀ ਆ ਉਹ ਹੋ ਗਈ ਹੈ, ਇਧਰੋਂ ਟੈਰਿਫ ਵੀ ਅਠਾਰਾਂ ਪਰਸੈਂਟ ਤੇ ਆ ਗਿਆ, ਤੇ ਭਾਰਤ ਜੋ ਵਿਜ਼ਨ ਲੈ ਕੇ ਚੱਲ ਰਿਹਾ ਉਹ ਅਚੀਵ ਹੋ ਪਾਏਗਾ? ਕਿਉਂਕਿ ਟੋਟਲ ਸੱਤ ਸੌ ਬਿਲੀਅਨ ਡਾਲਰ ਦੀ ਜਿਹੜੀ ਇੱਕ ਇਹ ਵੀ ਟੈਕਨੀਕਲ ਟਰਮ ਨਿਕਲ ਕੇ ਆਈ ਹੈ ਕਿ ਯੂ ਐਸ ਨਾਲ ਜੇਕਰ ਪੰਜ ਸੌ ਬਿਲੀਅਨ ਡਾਲਰ ਦਾ ਉਸ ਲੈਵਲ ਤੇ ਐਗਰੀਮੈਂਟ ਡੀਲ ਇਹ ਹੋਈ ਹੈਗੀ ਹੈ, ਤੇ ਦੂਜੇ ਪਾਸੇ ਟੋਟਲ ਜਿਹੜਾ ਹੈਗਾ ਸਾਡਾ ਸੱਤ ਸੌ ਬਿਲੀਅਨ ਡਾਲਰ ਸਮਥਿੰਗ ਕੁਝ ਹੈਗਾ, ਇਹ ਇਹ ਡਿਫਰੈਂਸ ਹੈਗਾ। ਇਹ ਇਹ ਲੋਕਾਂ ਨੂੰ ਥੋੜਾ ਜਿਹਾ ਆਸਾਨ ਭਾਸ਼ਾ 'ਚ ਸਮਝਾਓ ਕਿ ਇਸ ਪਿੱਛੇ ਵਜ੍ਹਾ ਕੀ ਹੈ, ਕਿ ਇਹ ਲੌਂਗ ਟਰਮ ਚੀਜ਼ ਹੈ ਜਾਂ ਲੋਕ ਇਸ ਨੂੰ ਇੱਕ ਸਾਲ ਦਾ ਦੇਖ ਕੇ ਚੱਲ ਰਹੇ?
ਨਹੀਂ ਨਹੀਂ ਬਿਲਕੁਲ, ਪੰਜ ਸੌ ਬਿਲੀਅਨ ਡਾਲਰ ਤੇ ਇੱਕ ਸਾਲ ਦੇ ਵਿੱਚ ਯੂ ਐਸ ਦੇ ਨਾਲ ਜਿਹੜਾ ਹੈਗਾ ਹੋ ਹੀ ਨਹੀਂ ਸਕਦਾ ਐਕਸਪੋਰਟਸ ਜਾਂ ਇੰਪੋਰਟਸ। ਉਹ ਤਾਂ ਸਿੰਪਲ ਜੀ ਗੱਲ ਹੈ ਕਿ ਕਿਉਂਕਿ ਡਿਟੇਲਸ ਨਹੀਂ ਪਤਾ ਹੈ, ਪੰਜ ਸੌ ਬਿਲੀਅਨ ਡਾਲਰ ਦਾ ਜਿਹੜਾ ਹਵਾਲਾ ਦਿੱਤਾ ਗਿਆ ਹੈ, ਉਹ ਜ਼ਰੂਰ ਇੱਕ ਟਾਈਮ ਫਰੇਮ ਹੋਏਗਾ ਜਿਹਦੇ ਵਿੱਚ ਦੋਨੋਂ ਦੇਸ਼ ਆਫਟਰ ਐਗਰੀਮੈਂਟ ਉਹਨੂੰ ਅਚੀਵ ਕਰਨ ਦੀ ਕੋਸ਼ਿਸ਼ ਕਰਨਗੇ। ਹਜੇ ਜਿੱਦਾਂ ਇੰਡੀਆ ਦਾ ਇੰਪੋਰਟ ਯੂ ਐਸ ਤੋਂ ਸਿਰਫ ਲੈਸ ਦੈਨ ਪੰਜਾਹ ਬਿਲੀਅਨ ਡਾਲਰ ਹੈ, ਉਹਨੂੰ ਜੇ ਵਧਾ ਕੇ ਪੰਜ ਸੌ ਬਿਲੀਅਨ ਡਾਲਰ ਤੱਕ ਲੈ ਕੇ ਜਾਣਾ ਹੈ, ਦਸ ਟਾਈਮਸ ਕਰਨਾ ਹੈ, ਤੇ ਉਹਦੇ ਵਿੱਚ ਟਾਈਮ ਤੇ ਲੱਗੇਗਾ।
ਦਸ ਟਾਈਮ ਹੋ ਗਿਆ,
ਸੋ ਉਹ ਡਿਟੇਲਸ ਆਏਗਾ ਤਾਂ ਪਤਾ ਲੱਗੇਗਾ ਕਿ ਉਹਦਾ ਟਾਈਮ ਫਰੇਮ ਕੀ ਹੈ, ਪੰਜ ਸਾਲ ਹੈ, ਸੱਤ ਸਾਲ ਹੈ, ਦਸ ਸਾਲ ਹੈ, ਜੋ ਵੀ ਹੈ ਉਹ ਪਤਾ ਲੱਗ ਜਾਏਗਾ। ਦੂਜੀ ਗੱਲ ਇਹ ਹੈ ਕਿ ਜੇ ਇੰਡੀਆ ਦਾ ਟੋਟਲ ਇੰਪੋਰਟ ਜਿਹੜਾ ਹੈਗਾ ਉਹ ਸੱਤ ਸੌ ਬਿਲੀਅਨ ਦੇ ਕੋਲ ਹੈ, ਤੇ ਕੱਲਾ ਪੰਜ ਸੌ ਬਿਲੀਅਨ ਇੱਕ ਸਾਲ ਦੇ ਵਿੱਚ ਇੰਡੀਆ ਯੂ ਐਸ ਤੋਂ ਇੰਪੋਰਟ ਕਰ ਲੇ, ਇਹ ਤਾਂ ਮਤਲਬ ਸੋਚਣ ਵਾਲੀ ਗੱਲ ਹੈ, ਇਹ ਤਾਂ ਇੰਪੋਸੀਬਲ ਗੱਲ ਹੈ। ਇਸ ਕਰਕੇ let us wait ਕਿ ਬਈ ਜਿਹੜਾ ਫਾਈਨ ਪ੍ਰਿੰਟ ਆਂਦਾ ਉਹਦੇ ਵਿੱਚ ਗੱਲ ਕੀ ਨਿਕਲ ਕੇ ਆਂਦੀ ਹੈ, ਕਿਹੜੇ ਕਿਹੜੇ ਜਿਹੜੇ ਫੋਕਸ ਏਰੀਆਜ਼ ਹੈ ਜਿਹਦੇ ਵਿੱਚ ਇੰਡੀਆ ਇੰਪੋਰਟ ਕਰੇਗਾ ਗੁੱਡਸ ਯੂ ਐਸ ਏ ਤੋਂ, ਜਾਂ ਜਿਹੜੇ ਵੀ ਆਪਣੇ ਐਕਸਪੋਰਟ ਸੈਕਟਰ ਹੈ ਉਹਦੇ ਵਿੱਚ ਕਿੱਥੇ ਕਿੱਥੇ ਸਾਨੂੰ ਹੋਰ ਐਡਵਾਂਟੇਜ ਮਿਲੇਗਾ ਜਾਂ ਨਹੀਂ ਮਿਲੇਗਾ, ਉਹ ਸਾਰੀ ਚੀਜ਼ਾਂ ਦਾ ਪਤਾ ਲੱਗੇਗਾ। ਪਰ ਇੱਕ ਚੀਜ਼ ਜ਼ਰੂਰ ਹੈ ਕਿ ਇਹ ਦੋ ਟ੍ਰੇਡ ਡੀਲਾਂ ਦੇ ਨਾਲ ਭਾਰਤੀ ਇੰਡੀਆ ਦਾ ਜਿਹੜਾ ਐਕਸਪੋਰਟਸ ਹੈ ਉਹ ਪਿੱਛੇ ਜਿਹੜਾ ਬੜਾ ਹੀ ਡਾਊਨ ਐਂਡ ਆਊਟ ਜਿਹਾ ਹੋ ਗਿਆ ਸੀ after the U S Trump Trump ਨੇ ਜਿਹੜਾ ਟੈਰਿਫ ਲਾਇਆ ਸੀ, ਹੁਣ ਉਹ ਚੀਜ਼ ਮੋਰ ਔਰ ਲੈਸ ਹੁਣ ਖਤਮ ਹੋ ਗਈ ਹੈ। ਇਸ ਕਰਕੇ from here on Indian exports ਜਿਹੜਾ ਹੈ ਉਹ ਇੱਕ ਨਿਊ ਐਨਰਜੀ ਦੇ ਨਾਲ ਦੁਬਾਰਾ ਫੋਕਸ ਕਰ ਸਕਦਾ ਹੈ ਤੇ ਦੁਬਾਰਾ ਜਿਹੜਾ ਹੈਗਾ ਇੰਡੀਆ ਯੂ ਐਸ ਇਕਨੋਮੀ ਦੇ ਵਿੱਚ ਪੂਰੇ ਜ਼ੋਰ ਸ਼ੋਰ ਦੇ ਨਾਲ ਐਕਸਪੋਰਟ ਕਰਨ ਦੀ ਕੋਸ਼ਿਸ਼ ਕਰੇਗਾ ਅੰਡਰ ਦਾ ਨਿਊ ਡੀਲ। ਨਾਲ ਹੀ ਜਿਹੜਾ F T A E U ਦੇ ਨਾਲ ਹੋਇਆ, ਉਹਦੇ ਅੰਦਰ ਵੀ ਐਕਸਪੋਰਟਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਉੱਥੇ ninety nine percent of Indian products ਦੇ ਉੱਤੇ ਜ਼ੀਰੋ ਪਰਸੈਂਟ ਟੈਰਿਫ ਹੈ, ਤਾਂ ਉਹ ਇੱਕ ਬਹੁਤ ਵੱਡਾ ਮਾਰਕੀਟ ਖੁੱਲਿਆ ਇੰਡੀਆ। ਇਸ ਤੋਂ ਇਲਾਵਾ ਜਦੋਂ ਟਰੰਪ ਦਾ ਟੈਰਿਫ ਲੱਗਿਆ ਸੀ, ਉਸ ਤੋਂ ਬਾਅਦ ਇੰਡੀਆ ਨੇ ਆਪਣੇ ਜਿਹੜੇ ਡੈਸਟੀਨੇਸ਼ਨ ਹੈ ਉਹਨੂੰ ਡਾਈਵਰਸਿਫਾਈ ਕਰਨ ਦੀ ਕੋਸ਼ਿਸ਼ ਕੀਤੀ, ਨਵੇਂ ਨਵੇਂ ਥਾਂ 'ਚ ਜਾ ਕੇ ਐਕਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨੂੰ ਵੀ ਵਧਾਉਣ ਦੀ ਕੋਸ਼ਿਸ਼ ਕਰੇਗਾ। ਤਾਂ ਆਨੇ ਵਾਲੇ ਸਮੇਂ 'ਚ ਮੈਨੂੰ ਪੂਰੀ ਉਮੀਦ ਹੈ ਕਿ ਇੰਡੀਆ ਦਾ ਐਕਸਪੋਰਟਸ ਜਿਹੜਾ ਹੈਗਾ ਉਹ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਵਧੇਗਾ ਔਰ ਜ਼ਿਆਦਾ ਕੀ ਕਹਿੰਦੇ ਹੈ ਡੈਸਟੀਨੇਸ਼ਨ ਤੇ ਜਾਏਗਾ ਐਂਡ ਮੇਰੀ ਸਮਝ ਨਾਲ ਓਵਰਆਲ ਜੀ ਡੀ ਪੀ ਗਰੋਥ ਨੂੰ ਕਾਫੀ ਸਪੋਰਟ ਦੇਗਾ।
ਜੀ, ਆਖਰੀ ਸਵਾਲ ਹੈ ਸਰ, ਆਮ ਕਿਸਾਨ, ਐਗਰੀਕਲਚਰ ਬਿਜ਼ਨਸ ਰਿਲੇਟਡ ਜਿਹੜੇ ਵਪਾਰੀ ਹੈਗੇ ਨੇ, ਉਹਨਾਂ ਨੂੰ ਜਿਹੜੇ ਖਦਸ਼ੇ ਨੇ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਕਲੈਰਿਟੀ ਦੇ ਦੇਵੋ ਕਿ ਜਦ ਤੱਕ ਡਾਕੂਮੈਂਟ ਨਹੀਂ ਆਉਂਦੇ ਉਦ ਤੱਕ ਉਹਨਾਂ ਨੂੰ ਵੇਟ ਕਰਨੀ ਚਾਹੀਦੀ ਹੈ, ਜਾਂ ਫਿਰ ਜੋ ਮਾਰਕੀਟ ਦੇ ਵਿੱਚ ਇਹ ਅਨਸਰਟਨਟੀ ਆ ਰਹੀ ਹੈ ਉਸ ਨੂੰ ਲੈ ਕੇ ਇੱਕ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਉਹ ਇੱਕ ਖਦਸ਼ਾ ਹੈਗਾ ਕਿ ਇਸ ਦੇ ਨਾਲ ਨੁਕਸਾਨ ਹੋਏਗਾ, ਕਿਉਂਕਿ ਭਾਰਤ ਸਰਕਾਰ ਨੇ ਹਾਲ ਹੀ ਦੇ ਵਿੱਚ ਆਪਣਾ ਯੂਨੀਅਨ ਬਜਟ ਵੀ ਲਿਆਂਦਾ, ਆਮ ਲੋਕਾਂ ਨੂੰ ਰਾਹਤ ਵੀ ਮਿਲੇ ਤੇ ਜੀਡੀਪੀ ਵੀ ਵਧੇ, ਤੇ ਉਹ ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਨਵੋਲਵ ਹੈਗੀਆਂ ਨੇ, ਤਾਂ ਆਮ ਲੋਕਾਂ ਨੂੰ ਕੀ ਅਪੀਲ ਹੈਗੀ ਹੈ ਤੁਹਾਡੀ?
ਦੇਖੋ, ਮੈਂ ਤੇ ਇਹੀ ਕਵਾਂਗਾ ਕਿ ਜਦੋਂ ਵੀ ਕੋਈ ਡੀਲ ਹੁੰਦੀ ਹੈ ਤੇ ਉਸ ਡੀਲ ਨੂੰ ਲੋਕੀ ਐਨਾਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਿੱਦਾਂ ਤੁਸੀਂ ਕਿਹਾ ਕਿ ਜਿਹੜੇ ਆਪੋਜੀਸ਼ਨ ਦੇ ਬੰਦੇ ਹੁੰਦੇ ਹੈ, ਉਹ ਡੀਲ ਦੇ ਵਿੱਚ ਜਿਹੜੀ ਖਾਮੀਆਂ ਹੈ ਉਹਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹੈ, ਉਹਦੇ ਨਾਲ ਜਿਹੜਾ ਫਾਇਦਾ ਹੁੰਦਾ ਉਹਦੀ ਗੱਲ ਨਹੀਂ ਕਰਦੇ ਹੈ। ਸੋ ਇਹ ਸੁਭਾਵਿਕ ਹੈ, ਭਾਵੇਂ ਉਹ E U India F T A deal ਹੋਏ, ਭਾਵੇਂ ਇਹ ਹੁਣ ਨਵਾਂ ਇੰਡੋ ਯੂ ਐਸ ਡੀਲ ਹੋਏ। ਜਿੱਥੇ ਤੱਕ ਇੰਡੋ ਯੂ ਐਸ ਡੀਲ ਦਾ ਸਵਾਲ ਹੈ, ਹਜੇ ਡਿਟੇਲਸ ਆਨੇ ਬਾਕੀ ਹੈ। ਇਸ ਕਰਕੇ ਜਦ ਤੱਕ ਡਿਟੇਲਸ ਨਹੀਂ ਆਉਂਦੇ ਹੈ, ਤਦ ਤੱਕ ਕਿਸੇ ਵੀ ਕਿਸਮ ਦਾ ਕਨਕਲੂਜਨ ਕੱਢਣਾ ਜਾਂ ਕਿਸੇ ਵੀ ਕਿਸਮ ਦਾ ਐਕਸ਼ਨ ਜਿਹੜਾ ਹੈ ਡਿਸਾਈਡ ਕਰ ਲੈਣਾ ਆਪਣੇ ਜਾਂ ਦੂਜੇ ਵਾਸਤੇ ਪ੍ਰੀਮੈਚੁਰ ਹੋਏਗਾ। ਇਹ ਨਹੀਂ ਕਰਨਾ ਚਾਹੀਦਾ। ਵੇਟ ਕਰੋ, ਚੀਜ਼ਾਂ ਜਦੋਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ, ਉਹਦਾ ਐਨਾਲਿਸਿਸ ਹੋਏਗਾ, ਉਸ ਤੋਂ ਬਾਅਦ ਹੀ ਕੋਈ ਡਿਸੀਜਨ ਲੈਣਾ ਚਾਹੀਦਾ, ਭਾਵੇਂ ਉਹ ਫਾਰਮਰ ਹੋਏ, ਭਾਵੇਂ ਉਹ ਆਮ ਨਾਗਰਿਕ ਹੋਏ ਜਾਂ ਕੋਈ ਬਿਜ਼ਨਸਮੈਨ ਹੋਏ। ਸਭ ਨੂੰ ਥੋੜ੍ਹਾ ਜਿਹਾ ਪੇਸ਼ੈਂਸ ਦੇ ਨਾਲ ਇਹ ਦੇਖਣ ਦੀ ਜ਼ਰੂਰਤ ਹੈ ਕਿ ਪਹਿਲਾਂ ਅਸੀਂ ਟ੍ਰੇਡ ਡੀਲ ਨੂੰ ਚੱਜ ਨਾਲ ਸਮਝੀਏ, ਪੜ੍ਹੀਏ, ਦੇਖੀਏ, ਉਸ ਤੋਂ ਬਾਅਦ ਜੋ ਵੀ ਡਿਸੀਜਨ ਲੈਣਾ ਹੋਏਗਾ ਲਵਾਂਗੇ।
ਜਸਟ ਡੀਲ ਕਨਕਲੂਡ ਹੋਇਆ, ਉਹਦੀ ਅਨਾਉਂਸਮੈਂਟ ਹੋਈ ਔਰ ਕੁਝ ਗੱਲਾਂ ਪਬਲਿਕ ਡੋਮੇਨ 'ਚ ਆ ਗਈਆਂ, ਉਹਦੇ ਬੇਸਿਸ ਤੇ ਅਸੀਂ ਡਿਸੀਜਨ ਲੈਣਾ ਸ਼ੁਰੂ ਕਰੀਏ, ਇਹ ਮਤਲਬ this can be counter productive, ਮਤਲਬ ਇਹ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਸੋ ਦਾ ਬਿਹਤਰ ਤਰੀਕਾ ਇਹ ਹੈ ਕਿ ਵੇਟ ਕਰੋ, ਸਬਰ ਰੱਖੋ। ਮੈਨੂੰ ਇਹ ਲੱਗਦਾ ਹੈ, ਜਿੱਦਾਂ ਪਿਊਸ਼ ਗੋਇਲ ਨੇ ਵੀ ਕਿਹਾ ਹੈ ਕਿ we have not compromised on agricultural products, ਤੇ ਪ੍ਰਾਈਮ ਮਿਨਿਸਟਰ ਨੇ ਵੀ ਲਗਾਤਾਰ ਇਹ ਕਿਹਾ ਹੈ ਕਿ ਭਈ ਉਹ ਸੈਕਰੋਸੈਂਕਟ ਹੈ, ਉਹਦੇ ਤੇ ਅਸੀਂ ਸਮਝੌਤਾ ਨਹੀਂ ਕਰ ਸਕਦੇ। ਤੇ let us hope till the time final document ਆਂਦਾ ਹੈ, ਤਦ ਤੱਕ ਇਹ ਮੰਨ ਕੇ ਚੱਲਣਾ ਚਾਹੀਏ ਕਿ ਚਾਹੀਦਾ ਕਿ ਇਹਨਾਂ ਨੇ ਨਹੀਂ ਕੰਪਰੋਮਾਈਜ਼ ਕੀਤਾ ਹੋਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you.
ਜੀ, ਤਾਂ ਇਹ ਸਨ ਸਾਡੇ ਨਾਲ ਆਰਥਿਕ ਮਾਹਰ ਡਾਕਟਰ ਐਸ ਕੇ ਸਿਨਹਾ ਜੀ। ਸਾਫ਼ ਤੌਰ ਤੇ ਉਹਨਾਂ ਕਿਸਾਨਾਂ ਤੇ ਉਹਨਾਂ ਵਪਾਰੀਆਂ ਦੇ ਖਦਸ਼ਿਆਂ ਨੂੰ ਦੂਰ ਕਰਦੇ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਜਦ ਤੱਕ ਪ੍ਰੋਪਰ ਡੀਲ ਦੇ ਡਾਕੂਮੈਂਟ ਸਾਹਮਣੇ ਨਹੀਂ ਆਉਂਦੇ, ਉਸ ਸਮੇਂ ਤੱਕ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਖਦਸ਼ੇ ਦੇ ਵਿੱਚ ਜਾਂ ਦੁਚਿੱਤੀ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਬਾਕੀ ਰਹੀ ਗੱਲ ਯੂਰਪ ਡੀਲ ਦੀ ਤੇ ਇੰਡੀਆ ਤੇ ਯੂ ਐਸ ਡੀਲ ਦੀ ਤੇ you Russia ਤੋਂ ਤੇਲ ਨਾ ਖਰੀਦਣ ਦੀ, ਤਾਂ ਇਸ ਦਾ ਕੋਈ ਜ਼ਿਆਦਾ ਇੰਪੈਕਟ ਭਾਰਤ ਉੱਪਰ ਰੂਸ ਦੇ ਸਬੰਧਾਂ ਦੇ ਵਿੱਚ ਨਹੀਂ ਪਏਗਾ, ਕਿਉਂਕਿ ਰੂਸ ਨਾਲ ਭਾਰਤ ਦੇ ਸਬੰਧ ਜਿਹੜੇ ਕਾਫੀ ਪੁਰਾਣੇ ਨੇ ਤੇ ਡਿਫੈਂਸ ਖਿੱਤੇ ਦੇ ਵਿੱਚ ਜ਼ਿਆਦਾ ਭਾਰਤ ਵਪਾਰ ਕਰਦਾ। ਲੇਕਿਨ ਹੁਣ ਯੂ ਐਸ ਦੇ ਨਾਲ ਜੋ ਡੀਲ ਹੋਈ ਹੈ, ਜੋ ਪੀਐਮ ਮੋਦੀ ਮਿਸ਼ਨ ਪੰਜ ਸੌ ਦੀ ਵੀ ਗੱਲ ਕਰਦੇ ਨੇ, ਜ਼ਿਕਰ ਪਹਿਲਾਂ ਵੀ ਕਰਦੇ ਨਜ਼ਰ ਆਏ ਨੇ, ਤਾਂ ਹੁਣ ਪੰਜ ਸੌ ਬਿਲੀਅਨ ਡਾਲਰ ਦਾ ਜੋ ਇਹ ਡੀਲ ਹੋਈ ਹੈ, ਜੋ ਸਮਝੌਤਾ ਹੋਇਆ, ਇਹ ਕਿੰਨੇ ਸਮੇਂ ਦੇ ਵਿੱਚ ਇਹਨਾਂ ਨੇ ਪੂਰਾ ਕਰਨਾ ਹੈ, ਇਹ ਪੂਰੀ ਰੂਪਰੇਖਾ, ਬਲੂਪ੍ਰਿੰਟ ਜਲਦ ਸਾਹਮਣੇ ਆ ਜਾਵੇਗਾ। ਉਸ ਤੋਂ ਬਾਅਦ ਹੀ ਕਿਸੇ ਕਨਕਲੂਜਨ ਤੇ ਪਹੁੰਚਿਆ ਜਾ ਸਕਦਾ ਕਿ ਯੂ ਐਸ ਨਾਲ ਜੋ ਭਾਰਤ ਦੀ ਡੀਲ ਹੋਈ ਹੈ, ਇਸ ਦਾ ਭਾਰਤ ਨੂੰ ਫਾਇਦਾ ਹੋਵੇਗਾ ਜਾਂ ਨੁਕਸਾਨ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ ਦਾ ਅਨਮਿਊਟ ਨਾਲ।